ਤੂੰ ਹੁਣ ਨਾ
ਤੁਹਾਡੀ ਡਿਊਟੀ ਡਿਊਟੀ ਤੂੰ ਨਹੀਂ ਕਹਿ ਸਕਦਾ।
ਨਹੀਂ ਨਹੀਂ, ਜਦੋਂ ਲੋਕਾਂ ਨੂੰ ਇਤਰਾਜ਼ ਨਹੀਂ ਹੈਗਾ, ਤੂੰ ਕੌਣ ਨਾ
ਮੈਂ ਤੁਸੀਂ ਮੈਂ ਤੁਸੀਂ ਤੂੰ ਚੱਕ ਕੇ ਆ ਗਿਆ, ਤੂੰ ਮੇਰਾ ਹੱਥ ਫੋਨ ਕਿਵੇਂ ਫੜ ਲੇਗਾ? ਸਰਕਾਰ ਦੇ ਰੂਲ ਨੇ ਘਰ ਘਰ ਜਾ ਕੇ ਵੰਡਣ ਦੇ, ਉਹ ਤਾਂ ਵੰਡਣਾ ਹੀ ਪੈਣਾ ਵੀਰੇ।
ਤੁਹਾਨੂੰ ਇਤਰਾਜ਼ ਨਹੀਂ ਹੈਗਾ, ਸਾਡੇ ਘਰ ਨੇੜੇ ਨੇਗੇ, ਉਹ ਆ ਰਹੇ ਨੇ, ਤੂੰ ਹੁਣ ਕੌਣ ਹੁੰਦਾ?
ਹਾਂ। ਕਿਉਂ ਨਹੀਂ ਇਤਰਾਜ਼ ਦਾ ਮਤਲਬ ਸਾਰਿਆਂ ਨੂੰ।
ਤੁਹਾਨੂੰ ਪਤਾ ਕਿੰਨਾ ਰੁਪਈਆ ਗਵਰਨਮੈਂਟ ਤੁਹਾਡੇ ਤੇ ਲਾ ਰਹੀ ਹੈ?
ਛੇ ਸੌ ਸੱਤਰ ਕਰੋੜ ਆ, ਛੇ ਸੌ ਨੱਬੇ ਆ ਜੀ। ਰਾਜਾ
ਸਾਡੇ ਕੋਲ
ਇਹ ਸਾਹਿਬ ਨੂੰ ਇਤਰਾਜ਼ ਆ, ਮੇਰੀ ਗੱਲ ਨਹੀਂ ਸਮਝੇ। ਜੋ ਜੋ ਸਰਕਾਰ ਪੈਸਾ ਲਾ ਰਹੀ ਆ, ਉਹ ਕਿਹਦਾ ਪੈਸਾ ਉਹ ਕਿਹਦਾ ਪੈਸਾ ਮੈਨੂੰ ਦੱਸੋ। ਇਹ ਸਾਡਾ ਸਾਰੇ ਲੋਕਾਂ ਦੀ ਪੈਸਾ ਉਹ।
ਤੁਸੀਂ ਤੱਤੇ ਕਿਉਂ ਹੋ ਰਹੇ ਹੋ ਜੀ? ਜਦੋਂ ਉਹਨਾਂ ਨਾਲ ਗੱਲ ਹੋ ਗਈ, ਤੁਸੀਂ ਕਿਵੇਂ ਸਾਨੂੰ ਵੀਡੀਓ ਬਣਾਉਣ ਤੋਂ ਰੋਕ ਸਕਦੇ ਹੋ? ਜਦੋਂ ਸਾਨੂੰ ਫੋਨ ਕਰਕੇ ਇੱਥੇ ਬੁਲਾਇਆ ਗਿਆ, ਸਾਡੀ ਡਿਊਟੀ ਆ, ਤੁਹਾਡੀ ਡਿਊਟੀ ਲਈ ਹੈ, ਤੁਸੀਂ ਮਹਿਕਮੇ ਵਾਲਿਆਂ ਨਾਲ ਗੱਲ ਕਰੋ, ਅਸੀਂ ਤਾਂ ਤੁਹਾਡੇ ਮਹਿਕਮੇ ਵਾਲਿਆਂ ਨਾਲ ਗੱਲ ਕਰਨੀ ਜੀ।
ਠੀਕ ਆ।
ਧੱਕਾ ਹੋ ਰਿਹਾ, ਪ੍ਰੈਸ ਰਿਪੋਰਟਰ ਨਾਲ ਧੱਕਾ ਹੋ ਰਿਹਾ, ਪ੍ਰੈਸ ਰਿਪੋਰਟਰ ਦਾ ਕੈਮਰਾ ਖੋਇਆ ਜਾ ਰਿਹਾ, ਇਹ ਤੋਂ ਵੱਡੀ ਗੁੰਡਾਗਰਦੀ ਕੀ ਹੋਊਗੀ?
ਵੀਰੇ, ਇਹਨਾਂ ਦਾ ਫਰਜ਼ ਤਾਂ ਹੈਗਾ ਘਰ ਘਰ ਵੰਡਣ ਦਾ। ਉਹਦੇ ਮੁੱਖ ਮੰਤਰੀ ਨੇ ਆਪ ਅ, ਖੰਨੇ ਰੈਲੀ ਦੇ ਵਿੱਚ ਆਪ ਵੰਡਿਆ ਨੇ ਉੱਥੇ।
ਬਿਲਕੁਲ।
ਵੀ ਮੁਲਾਜ਼ਮ ਘਰੇ ਜਾਣਗੇ। ਇਹ ਇਹ ਵਿੱਚੋਂ ਘਪਲਾ ਕਰਨ ਦੀ ਖਾਤਰ ਇਹ ਇਹ ਕੰਮ ਕਰ ਰਹੇ ਨੇ ਇਹ।
ਦੋ ਨੰਬਰ ਦਾ ਕੰਮ ਹੈ ਸਿੱਧਾ ਹੀ, ਜਿਹੜੇ ਬੰਦਿਆਂ ਦੇ ਨਾਂ ਤੇ ਲਾਇਸੈਂਸ ਆ, ਉਹ ਬੰਦੇ ਖੁਦ ਆਪ ਆ ਜਾਏ, ਗਾਮ ਦੇ ਪ੍ਰਾਈਵੇਟ ਬੰਦੇ ਘੱਟ ਤਨਖਾਹ ਤੇ ਰੱਖ ਲਏ ਨੇ।
ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਤਿ ਸ੍ਰੀ ਅਕਾਲ ਜੀ। ਹਾਂਜੀ
ਸਰ, ਕੀ ਨਾਮ ਹੈ ਜੀ ਆਪਣਾ, ਸ਼ੁਭ ਨਾਮ ਕੀ ਹੈ?
ਮੇਰਾ ਨਾਮ ਫੈਸਲ ਹੈ, ਦੱਸੋ ਜੀ।
ਫੈਸਲ ਜੀ।
ਹਾਂਜੀ ਹਾਂਜੀ।
ਡੈਜ਼ਿਗਨੇਸ਼ਨ ਕੀ ਹੈ ਸਰ ਆਪਣੀ?
ਆਪਣੇ ਡਿਸਟ੍ਰਿਕਟ ਸੁਪਰਵਾਈਜ਼ਰ। ਦੱਸੋ, ਪ੍ਰੋਬਲਮ ਦੱਸੋ ਕੀ ਹੈ ਤੁਹਾਡੀ?
ਅੱਛਾ ਸਰ, ਤੇ ਸਰਕਾਰ ਨੇ ਸਰ ਜਿਹੜਾ ਛੇ ਸੌ ਨੱਬੇ ਕਰੋੜ ਰੁਪਇਆ ਖਰਚਿਆ ਹੈਗਾ ਘਰ ਘਰ ਵੰਡਣ ਦੀ ਤਜਵੀਜ਼ ਤੇ, ਅ, ਤੁਹਾਨੂੰ ਸਾਰਿਆਂ ਨੂੰ ਮਤਲਬ ਪਤਾ ਹੀ ਹੈ।
ਪਤਾ ਹੀ ਹੈ ਬਾਈ ਜੀ।
ਜੀ, ਤੇ ਅ, ਮਤਲਬ ਫਿਰ ਅ, ਲੋਕਾਂ ਨੂੰ ਇੱਕ ਜਗ੍ਹਾ ਬੁਲਾ ਕੇ ਕੀ ਅਥਾਰਟੀ ਹੈ ਸਰ, ਏਦਾਂ ਰਾਸ਼ਨ ਵੰਡ ਸਕਦੇ ਆਪਾਂ?
ਨਹੀਂ ਜੀ, ਇਹ ਤਾਂ ਅਥਾਰਟੀ ਤਾਂ ਸਾਡੇ ਕੋਲ ਹੈ ਨਹੀਂ, ਕੋਈ ਗੱਲ ਨਹੀਂ ਵੀਰ ਜੀ, ਇਹ ਚਲੇ ਜਾਂਦੇ ਨੇ ਮੁੰਡੇ, ਐ ਲੋਕਲ ਪਿੰਡ ਦੇ ਨੇ, ਇਹ ਕਹਿੰਦੇ ਸੀ ਆਪਣੇ ਜਿਹੜੇ ਹੈਗੇ ਨੇ ਜਾਣ ਪਛਾਣ ਵਾਲੇ।
ਸਰ ਦੇਖੋ, ਮੇਰੀ ਗੱਲ ਸੁਣੋ, ਚਾਹੇ ਲੋਕਲ ਪਿੰਡ ਦੇ ਨੇ, ਫਿਰ ਮਤਲਬ ਇੱਥੇ ਅਧਿਕਾਰੀ ਕਿਉਂ ਨਹੀਂ ਬੈਠਾ ਹੈਗਾ?
ਇਹ ਉਹਨਾਂ ਨੂੰ ਬੁਲਾ ਰਹੇ ਨੇ।
ਫਿਰ ਤੁਸੀਂ ਕਿਸੇ ਹੋਰ ਤੋਂ ਰਾਸ਼ਨ ਕਿਵੇਂ ਵੰਡਵਾ ਸਕਦੇ ਹੋ?
ਕੋਈ ਗੱਲ ਨਹੀਂ ਵੀਰ ਜੀ, ਆਪਾਂ ਭੇਜ ਦਿੰਦੇ ਹਾਂ। ਕੋਈ ਗੱਲ ਨੀ, ਭੇਜ ਦਿੰਦੇ ਹਾਂ।
ਹਾਂਜੀ।
ਆਪਾਂ ਭੇਜ ਦਿੰਦੇ ਹਾਂ, ਕੋਈ ਗੱਲ
ਨਹੀਂ ਸਰ, ਮੈਂ ਇਹ ਪੁੱਛ ਰਿਹਾ ਵੀ ਜਿਹੜਾ ਘਰ ਘਰ ਰਾਸ਼ਨ ਵੰਡਣ ਵੰਡਣਾ ਸੀ ਸਰਕਾਰ ਵੱਲੋਂ ਆਰਡਰ ਨੇ, ਖੰਨਾ ਦੇ ਵਿੱਚ ਸਪੈਸ਼ਲ ਰੈਲੀ ਹੋਈ ਆ, ਵੱਡੀ ਰੈਲੀ ਆ ਇਸ ਨੂੰ ਲੈ ਕੇ।
ਤੁਸੀਂ ਉਹ ਮੁੰਡੇ ਨੂੰ ਫੋਨ ਫੜਾਓ ਜੀ। ਬਾਈ ਜੀ, ਮੈਂ ਤੁਹਾਡੇ ਸਾਰ ਕੁਐਸਚਨ ਦਾ ਸਮਝ ਗਿਆ, ਤੁਸੀਂ ਮੁੰਡੇ ਨੂੰ ਫੋਨ ਪਕੜਾਓ।
ਜੀ।
ਆ ਲਓ ਜੀ।
ਨਹੀਂ ਫਿਰ ਸਰ, ਇਹ ਤਾਂ ਸਰੇਆਮ ਤੇ ਜੀਆੜ ਆ ਰਹੇ ਹੋ ਤੁਸੀਂ।
ਆਂਟੀ, ਲੈ ਜਾਓ ਜੀ, ਵੰਡਣ ਤਾਂ ਦਿੰਦੇ
ਕੋਈ ਨਹੀਂ ਧੱਜੀਆਂ ਉਡਾ ਰਹੇ ਮੇਰੇ ਵੀਰ, ਕੋਈ ਨਹੀਂ ਧੱਜੀਆਂ ਉਡਾ ਰਹੇ।
ਹਾਂਜੀ।
ਛੱਡ ਕੇ ਆਇਆ।
ਕੀ ਕਹਿ ਰਹੇ ਹੋ ਜੀ?
ਤੁਸੀਂ ਫੋਨ ਪਕੜਾਓ ਹਰਮਨਦੀਪ ਹਰਮਨਦੀਪ ਨੂੰ।
ਤੈਨੂੰ ਮੈਂ ਸਟਾਕ ਦੀ ਰਿਪੋਰਟ ਕੱਲ੍ਹ ਦੇ ਦੂੰਗਾ।
ਸਰ, ਘਰੇ ਜਾ ਕੇ ਵੰਡੋਗੇ ਤੁਸੀਂ ਰਾਸ਼ਨ ਹੁਣ ਇਹਨਾਂ ਨੂੰ ਜੀ?
ਉਹ ਬਾਈ ਜੀ, ਹੁਣ ਇੰਸਟਰਕਸ਼ਨ ਦੇ ਰਿਹਾ ਮੈਂ, ਤੁਸੀਂ ਫੋਨ ਤਾਂ ਪਕੜਾਓ।
ਫੋਨ ਜੀ ਹੈਂਡ ਫ੍ਰੀ ਆ, ਸੁਣ ਰਹੇ ਨੇ ਜੀ ਸਰ।
ਤੁਸੀਂ ਉਹ ਫੋਨ ਪਕੜਾਓ ਮੁੰਡੇ ਨੂੰ।
ਹੈਂਡ ਫ੍ਰੀ ਆ ਸਰ, ਸੁਣ ਸਕਦੇ ਨੇ।
ਹਰਮਨਦੀਪ, ਗੱਲ ਕਰ।
ਆ ਲਓ।
ਹੈਲੋ, ਹਾਂਜੀ ਹਾਂਜੀ।
ਠੀਕ ਹੈ ਜੀ, ਠੀਕ ਹੈ, ਠੀਕ ਹੈ।
ਹਾਂਜੀ, ਕੀ ਕਹਿੰਦੇ ਵੀਰੇ?
ਮੈਂ ਘਰ ਘਰ ਬਣਾ ਹੁਣ।
ਵੰਡਣਗੇ ਨਾ?
ਜਾਊਗਾ, ਨਹੀਂ ਜਾਊਗਾ?
ਹੈਂ?
ਬਸ ਕਦੋਂ ਹੋਊਗਾ ਸਾਨੂੰ ਪਤਾ ਨਹੀਂ ਜੀ।
ਨਹੀਂ ਨਹੀਂ, ਉਹ ਤਾਂ ਹੁਣ ਜਦੋਂ ਤੁਹਾਡੇ ਕੋਲੇ ਸਟਾਕ ਆਇਆ ਹੋਇਆ, ਵੰਡਣ ਦਾ ਤਾਂ ਆਰਡਰ ਹੈਗਾ ਹੀ ਹੈ, ਹੈਗਾ ਹੀ ਆ। ਐਨਾ ਨਾ ਕਹੋ ਵੀ ਅਸੀਂ ਵੰਡਣਾ ਨਹੀਂ ਹੈਗਾ ਜਾਂ ਉਹ ਆ, ਇਹ ਤੁਹਾਡੇ ਹੱਥ ਤਾਂ ਹੈ ਨਹੀਂਗਾ। ਸਰਕਾਰ ਦੇ ਰੂਲ ਨੇ ਘਰ ਘਰ ਜਾ ਕੇ ਵੰਡਣ ਦੇ, ਉਹ ਤਾਂ ਵੰਡਣਾ ਹੀ ਪੈਣਾ ਵੀਰੇ।
ਚਲੋ ਦੇਖਦੇ ਹਾਂ ਅਗਲਾ ਸਟੈਪ ਕੀ ਹੈ।
ਹਾਂਜੀ, ਕਿਸੇ ਨੇ ਕੁਝ ਕਹਿਣਾ ਵੀ ਅਹ, ਘਰੇ ਘਰੇ ਰਾਸ਼ਨ ਕਿਹਾ ਹੋਇਆ ਸਰਕਾਰ ਨੇ ਜੀ, ਤੁਹਾਨੂੰ ਇੱਥੇ ਬੁਲਾਇਆ ਜਾ ਰਿਹਾ, ਕੀ ਕਹੋਗੇ? ਘਰ ਘਰ ਕਿਹਾ ਹੋਇਆ ਸੀਗਾ ਜੀ ਰਾਸ਼ਨ ਦਾ।
ਵੀਰੇ, ਸਾਨੂੰ ਤਾਂ ਹੁਣ ਇਹ ਗੱਲ ਦਾ ਪਤਾ ਨਹੀਂ, ਵੰਡਣਾ ਚਾਹੀਦਾ ਗਾ, ਕਈ ਵਾਰ ਨਹੀਂ ਵੀ ਆ ਸਕਦੇ ਆਪਾਂ ਨੂੰ।
ਤੁਸੀਂ ਨਹੀਂ ਚਾਹੁੰਦੇ ਵੀ ਤੁਸੀਂ ਕੰਮਕਾਰ ਛੱਡ ਕੇ ਆਉਂਦੇ ਹੋ?
ਹਾਂਜੀ, ਅਸੀਂ- ਹਾਂਜੀ ਹਾਂਜੀ ਹਾਂ, ਚਾਹੁੰਦੇ ਹਾਂ ਅਸੀਂ ਤਾਂ ਜੀ।
ਰਾਸ਼ਨ ਤੁਹਾਡਾ ਘਰੇ ਮਿਲਿਆ ਕੇ।
ਹਾਂਜੀ, ਮਿਲਣਾ ਚਾਹੀਦਾ ਗਾ ਸਾਨੂੰ।
ਸਰਕਾਰ ਨੇ ਮਤਾ ਹੀ ਤੁਹਾਡੇ ਵਾਸਤੇ ਤਕਰੀਬਨ ਛੇ ਸੌ ਨੱਬੇ ਕਰੋੜ ਰੁਪਇਆ ਖਰਚਿਆ ਵੀ ਤੁਹਾਨੂੰ ਇਹ ਅਧਿਕਾਰੀ ਨੇ ਜਿਹੜੇ ਤੁਹਾਡੇ ਘਰੇ ਆ ਕੇ ਖਰ- ਦੇਣਗੇ ਰਾਸ਼ਨ ਪਾਣੀ।
ਹੁਣ ਮੰਨ ਲਾ ਸਾਨੂੰ ਅਨਪੜ੍ਹਾਂ ਨੂੰ ਕੀ ਪਤਾ, ਹੁਣ ਪੜ੍ਹਿਆ ਨੂੰ ਤਾਂ ਪਤਾ ਚਾਹੀਦਾ ਤਾਂ ਘਰੇ। ਹੁਣ ਇੱਕ ਵੇਲੇ ਕੋਈ ਨਹੀਂ ਹੁੰਦਾ ਘਰੇ, ਐਵੇਂ ਹੋ ਸਕਦਾ।
ਤੁਸੀਂ ਇਹਨਾਂ ਨੂੰ ਕਿਹਾ ਨਹੀਂ ਹੈਗਾ ਵੀ ਸਾਨੂੰ ਘਰੇ ਵੰਡਣ ਨੂੰ ਕਿਹਾ ਸੀਗਾ ਜੀ?
ਨਾ, ਸਾਨੂੰ ਨਹੀਂ ਇਹ ਗੱਲ ਦਾ ਮੈਨੂੰ ਪਤਾ। ਹਾਂ, ਲੈ ਲੈ, ਕਿਸੇ ਨੇ ਨਹੀਂ ਕਿਹਾ।
ਤੇ ਸਾਡੇ ਨਾਲ ਵੀਰ ਵੀ ਮੌਜੂਦ ਹੈ। ਹਾਂਜੀ ਵੀਰੇ, ਕੀ
ਵੀਰੇ, ਇਹਨਾਂ ਦਾ ਫਰਜ਼ ਤਾਂ ਹੈਗਾ ਘਰ ਘਰ ਵੰਡਣ ਦਾ।
ਹਾਂਜੀ।
ਉਹਦੇ ਮੁੱਖ ਮੰਤਰੀ ਨੇ ਆਪ ਅ, ਖੰਨੇ ਰੈਲੀ ਦੇ ਵਿੱਚ ਆਪ ਵੰਡਿਆ ਨੇ ਉੱਥੇ ਵੀ ਮੁਲਾਜ਼ਮ ਘਰੇ ਜਾਣਗੇ।
ਬਿਲਕੁਲ ਜੀ।
ਇਹ ਇਹ ਵਿੱਚੋਂ ਘਪਲਾ ਕਰਨ ਦੀ ਖਾਤਰ ਇਹ ਇਹ ਕੰਮ ਕਰ ਰਹੇ ਨੇ ਇਹ।
ਠੀਕ ਹੈ ਜੀ।
ਠੀਕ ਹੈ ਕਿ ਨਹੀਂ? ਛੇ ਸੌ ਨੱਬੇ ਕਰੋੜ ਰੁਪਇਆ ਕਿੱਥੇ ਲਾਇਆ ਇਹਨਾਂ ਨੇ? ਲੈ ਕੇ ਜਾਣਾ।
ਠੀਕ ਹੈ।
ਕਿਸੇ ਨੂੰ ਇਹਨਾਂ ਨੇ ਕੀ ਦੇਣਾ? ਕੁਛ ਨਹੀਂ ਦੇਣਾ। ਅੱਧਿਆਂ ਦੇ ਤਾਂ ਕਾ- ਕਾਰਡ ਕੈਂਸਲ ਕਰਤੇ ਇਹਨਾਂ ਨੇ, ਸਾਰਿਆਂ ਨੂੰ ਮਿਲਦਾ ਤਕਰੀਬਨ।
ਮੁੱਖ ਮੰਤਰੀ ਨੇ ਕਿਹਾ ਤਕਰੀਬਨ ਦਸ ਲੱਖ ਦੇ ਨੇੜੇ ਤੇੜੇ ਆ ਜਿਹੜਾ ਕਾਰਡ ਵੀ ਬਹਾਲ ਕੀਤੇ ਜਾਣਗੇ ਦੁਬਾਰਾ ਜਿਹੜੇ ਕੱਟੇ ਨਹੀਂ ਜੀ।
ਕੋਈ ਕੀਤਾ ਹੀ ਨਹੀਂ ਹਜੇ ਇਹਨਾਂ ਨੇ, ਕੋਈ ਨਹੀਂ ਕਰ ਦੱਸ ਹੀ ਨਹੀਂ ਰਿਹਾ ਕੁਛ, ਉਹ ਨਹੀਂ ਦੱਸ ਰਿਹਾ। ਕੁੰਡਾ ਲਾ ਲਿਆ ਹੁਣ ਦੇਖ ਲਓ, ਗੇਟ ਗੇਟ ਬੰਦ ਦਿਖਾ ਦਿਓ।
ਉਹਨਾਂ ਨੂੰ ਤਾਂ ਭਾਈ ਵੰਡ ਹੁਣ ਜਿਹੜੇ ਆਏ ਐਡੀ ਦੂਰੋਂ ਅਸੀਂ।
ਤੇ ਅ, ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਜਿਹੜਾ ਇਸ ਵੇਲੇ ਅ, ਅ, ਕੁੱਪ ਕਲਾਂ ਦੀ ਜਿਹੜੀ ਪਸ਼ੂ ਡਿਸਪੈਂਸਰੀ ਹੈ ਤੇ ਉੱਥੇ ਅ, ਇਸ ਵੇਲੇ ਇਹਨਾਂ ਦੇ ਵੱਲੋਂ ਅੰਦਰੋਂ ਗੇਟ ਜਿਹੜਾ ਬੰਦ ਕਰ ਦਿੱਤਾ ਗਿਆ ਹੈ ਤੇ ਅ, ਜਿਸ ਅਧਿਕਾਰੀ ਨਾਲ ਫੋਨ ਦੇ ਉੱਤੇ ਗੱਲਬਾਤ ਹੋਈ ਹੈ ਤੇ ਅ, ਸਰੇਆਮ ਅ, ਤੁਸੀਂ ਦੇਖ ਸਕਦੇ ਹੋ ਕਿ ਧੱਜੀਆਂ ਉਡਾਈਆਂ ਜਾ ਰਹੀਆਂ ਨੇ। ਤੇ ਅ, ਜਿੱਥੇ ਮੁੱਖ ਮੰਤਰੀ ਪੰਜਾਬ ਨੇ ਘਰ ਘਰ ਰਾਸ਼ਨ ਵੰਡਣ ਦਾ ਐਲਾਨ ਕੀਤਾ ਸੀ, ਸ਼ਾਇਦ ਇਹ ਵਾਅਦੇ ਨੇ ਜਿਹੜੇ ਅ, ਖੋਖਲੇ ਨਜ਼ਰ ਆ ਰਹੇ ਨੇ, ਕਿਉਂਕਿ ਇੱਥੇ ਲੋਕਾਂ ਦੀਆਂ ਲੰਬੀਆਂ ਕਤਾਰਾਂ ਜਿਹੜੀਆਂ ਲਗਵਾ ਕੇ ਅ, ਉਹਨਾਂ ਨੂੰ ਰਾਸ਼ਨ ਵੰਡਣ ਲਈ ਇੱਕ ਜਗ੍ਹਾ ਦੇ ਉੱਤੇ, ਇਸ ਜਗ੍ਹਾ ਦੇ ਉੱਤੇ ਇਕੱਠੇ ਕੀਤਾ ਗਿਆ। ਪਰ ਮੁੱਖ ਮੰਤਰੀ ਮਾਨ ਦੇ ਵੱਲੋਂ ਅ, ਜਿਹੜਾ ਲੋਕਾਂ ਦੇ ਨਾਲ ਵਾਅਦਾ ਕੀਤਾ ਗਿਆ ਸੀ ਕਿ ਜਿਹੜਾ ਵੀ ਹੁਣ ਰਾਸ਼ਨ ਤੁਹਾਨੂੰ ਮਿਲਿਆ ਕਰੇਗਾ ਤੇ ਉਹ ਹੁਣ ਰਾਸ਼ਨ ਤੁਹਾਡੇ ਘਰ ਦੇ ਤੱਕ ਖੁਦ ਇਹ ਅਧਿਕਾਰੀ ਲੈ ਕੇ ਆ ਕੇ ਤੁਹਾਨੂੰ ਤੁਹਾਡੇ ਘਰ ਤੁਹਾਡੀ ਇੱਛਾ ਮੁਤਾਬਕ ਆਟਾ ਜਾਂ ਕਣਕ ਉਹ ਦਿਆ ਕਰਨਗੇ। ਪਰ ਸਰੇਆਮ ਹੈ ਜਿਹੜਾ ਇਸ ਵੇਲੇ ਅ, ਇਸ ਅ, ਐਲਾਨ ਦੀਆਂ ਧੱਜੀਆਂ ਉਡਾਈਆਂ ਜਾ ਰਹੀਆਂ ਨੇ। ਜਦੋਂ ਇਸ ਵਿਸ਼ੇ ਦੇ ਉੱਤੇ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਅ, ਤਾਂ ਅਧਿਕਾਰੀਆਂ ਦੇ ਵੱਲੋਂ ਪਹਿਲਾਂ ਤਾਂ ਦੇਖੋ ਜੀ।
ਅੰਦਰੋਂ ਜਿਹੜਾ ਦਰਵਾਜ਼ਾ ਬੰਦ ਕਰ ਲਿੱਤਾ ਗਿਆ। ਤੇ ਦੂਸਰੀ ਅ, ਗੱਲ ਇਹ ਹੈ ਵੀ ਇਸ ਐਲਾਨ ਦੀਆਂ ਜਿਹੜੀਆਂ ਮੁੱਖ ਮੰਤਰੀ ਨੇ ਵਾਅਦੇ ਕਰੇ ਸੀ ਲੋਕਾਂ ਦੇ ਨਾਲ, ਤੇ ਉਸ ਦੀਆਂ ਸਰੇਆਮ ਧੱਜੀਆਂ ਉਡਾਈਆਂ ਜਾ ਰਹੀਆਂ ਨੇ ਜੀ। ਬਾਈ ਜੀ, ਪਿੱਛੇ ਆਇਓ ਮਾੜਾ ਜਿਹਾ।
ਚੈੱਕ ਕਰ ਰਿਹਾ ਕਾਰਡ ਕਿਹੜੇ ਕੰਮ ਕਰਦੇ ਨੇ, ਨਹੀਂ ਕਰਦੇ।
ਚੈੱਕ ਨਹੀਂ, ਪਰਚੇ ਕੱਟੀ ਜਾਂਦੇ ਹੋ।
ਵੀਰੇ, ਦੇਖਿਓ, ਛੱਡਿਓ ਇੱਕ ਮਿੰਟ।
ਦੇਖੀ, ਗਾਹ ਨੂੰ ਹੋ ਜਾਓ।
ਤੁਸੀਂ ਤਾਂ ਪਰਚੀਆਂ ਕੱਟ ਰਹੇ ਹੋ, ਤੁਸੀਂ ਤਾਂ ਕਿੱਥੇ ਕਰਦੇ ਹੋ? ਤੁਸੀਂ ਘਰ ਵੰਡੀ ਜਾਂਦੇ ਹੋ। ਤੁਹਾਨੂੰ ਅਧਿਕਾਰ ਕਿਹਨੇ ਦਿੱਤਾ? ਤੁਹਾਨੂੰ ਘਰ ਘਰ ਆਰਡਰ ਹੋਏ ਨੇ, ਘਰ ਘਰ ਜਾਣਾ ਤੁਸੀਂ।
ਵੀਰੇ, ਦੇਖਿਓ ਸਾਈਡ ਤੇ।
ਤੁਹਾਨੂੰ ਪਤਾ ਕਿੰਨਾ ਰੁਪਈਆ ਗਵਰਨਮੈਂਟ ਤੁਹਾਡੇ ਤੇ ਲਾ ਰਹੀ ਹੈ?
ਛੇ ਸੌ ਸੱਤਰ ਕਰੋੜ ਆ।
ਛੇ ਸੌ ਨੱਬੇ ਹੈ ਜੀ।
ਛੇ ਸੌ ਨੱਬੇ ਕਰੋੜ ਰੁਪਈਆ।
ਛੇ ਸੌ, ਹਾਂਜੀ, ਇੱਕ ਸੈਕਿੰਡ ਵੀਰੇ। ਵੀਰੇ, ਫੋਨ ਨਹੀਂ ਫੜ ਸਕਦਾ ਇਹ।
ਫੋਨ ਫੜਾਓ।
ਫੜ ਸਕਦਾ ਤੂੰ ਇਹ ਫੋਨ ਤੂੰ ਕਿਵੇਂ ਫੜ ਲੇਗਾ ਵੀ?
ਉੱਪਰ ਗੱਲ ਕਰੋ।
ਉੱਪਰ ਕੋ
ਉਹ ਤੈਂ ਕਰ ਰਹੀ ਗੱਲ ਇਹ ਗੱਲ ਤੈਂ, ਤੂੰ ਤਾਂ ਸਾਨੂੰ ਰੋਕਿਆ ਤੇ ਸਾਨੂੰ ਰੋਕ ਰਹੇ ਨੇ।
ਇੱਕ ਸੈਕਿੰਡ।
ਤੁਸੀਂ
ਫੋਨ ਫੜਨ ਦਾ ਹੱਕਦਾਰ ਹੈਗਾ? ਪੱਤਰਕਾਰ ਦਾ ਹੱਕਦਾਰ ਹੈਗਾ? ਮੇਰੀ ਡਿਊਟੀ ਆ, ਤੂੰ ਮੈਨੂੰ ਰੋਕ ਨਹੀਂ ਸਕਦਾ। ਮੇਰੀ ਡਿਊਟੀ ਆ। ਉੱਪਰ ਦਾ ਕੀ ਮਤਲਬ ਆ? ਤੂੰ ਕਿਵੇਂ ਮੇਰਾ ਉਹ ਕਰ ਲੇਗਾ? ਮੂੰਹ ਚੱਕ ਕੇ ਆ ਗਿਆ। ਤੂੰ ਮੇਰਾ ਹੱਥ ਫੋਨ ਕਿਵੇਂ ਫੜ ਲੇਗਾ?
ਗੁਰਜੀਤ ਸਿੰਘ ਆ ਜੀ, ਮੈਂ ਜ਼ਿਲ੍ਹਾ ਪ੍ਰਧਾਨ ਮਲੇਰਕੋਟਲਾ।
ਹਾਂਜੀ।
ਤੇ ਸਾਡੇ ਅੱਜ ਮਲੇਰਕੋਟਲੇ ਦੇ ਤਹਿਸੀਲ ਅਹਿਮਦਗੜ੍ਹ ਦੇ ਪਿੰਡ ਕੁੱਪ ਕਲਾਂ ਤੇ ਮੁਲਾਜ਼ਮ ਮਾਰਕਫੈਡ ਦੇ ਜੋ ਨੇ, ਇਹ ਆਟਾ ਵੰਡਣ ਆਏ ਨੇ। ਜੋ ਸਰਕਾਰ ਦੀ ਹਦਾਇਤ ਆ ਇਹਨਾਂ ਨੂੰ ਵੀ ਘਰ ਘਰ ਜਾ ਕੇ ਵੰਡਣ ਦੀ ਆ, ਪਰ ਇੱਥੇ ਇੱਕ ਥਾਂ ਤੇ ਬਹਿ ਕੇ ਇਹ ਆਟਾ ਵੰਡ ਰਹੇ ਨੇ। ਲੋਕਾਂ ਦਾ ਉਹੀ ਰਸ਼ ਹੋ ਰਿਹਾ ਜਿੱਦਾਂ ਡੀਪੂਆਂ ਦੇ ਉਹ ਇਦਾਂ ਡੀਪੂ ਵਾਲੇ ਵੰਡ ਰਹੇ ਸੀ, ਪਰ ਇਹ ਲੋਕ ਉਦਾਂ ਹੀ ਕਰ ਰਹੇ ਨੇ। ਅਸੀਂ ਇਹਨਾਂ ਨੂੰ ਇਹੀ ਕਹਿਣਾ ਆ ਵੀ ਜੋ ਤੁਹਾਨੂੰ ਸਰਕਾਰ ਦੀ ਹਦਾਇਤ ਆ, ਤੁਸੀਂ ਉਦਾਂ ਹੀ ਘਰ ਘਰ ਜਾਵੋ, ਘਰ ਘਰ ਜਾ ਕੇ ਆਟਾ ਵੰਡੋ, ਕੋਈ ਗੱਲ ਨਹੀਂ।
ਤੇ ਪੱਤਰਕਾਰ ਦਾ ਫੋਨ ਵੀ ਖੋਇਆ ਜਾਂਦਾ ਜੀ, ਕਹਿੰਦੇ ਵੀ ਤੁਸੀਂ ਵੀਡੀਓ ਨਹੀਂ ਦਿਖਾ ਸਕਦੇ। ਕੀ ਇਹ ਸੰਵਿਧਾਨ ਦੇ ਅਕੋਰਡਿੰਗ ਸਹੀ ਹੈ ਜੀ? ਸਾਡੀ ਡਿਊਟੀ ਬਣਦੀ ਹੈ ਜੀ ਇਹ ਤਾਂ।
ਇਹ ਬਹੁਤ ਗਲਤ ਕਰ ਰਿਹਾ ਹੈ ਮੁਲਾਜ਼ਮ ਨੇ। ਇਹਨਾਂ ਨੇ ਪੱਤਰਕਾਰ ਸਾਹਿਬ ਦਾ ਦੇਖੋ, ਇਹਨਾਂ ਨੇ ਫੋਨ ਖੋਇਆ।
ਮਹਿਕਮੇ ਨਾਲ ਕਰੋ।
ਠੀਕ ਹੈ ਜੀ।
ਮਹਿਕਮੇ ਨਾਲ ਵੀਰ ਜੀ ਗੱਲ ਹੋਈ ਆ ਫੋਨ ਦੇ ਉੱਤੇ ਤੁਹਾਡੇ ਸਾਹਮਣੇ, ਠੀਕ ਹੈ। ਤੁਸੀਂ ਤੱਤੇ ਕਿਉਂ ਹੋ ਰਹੇ ਹੋ ਜੀ? ਜਦੋਂ ਉਹਨਾਂ ਨਾਲ ਗੱਲ ਹੋ ਗਈ, ਤੁਸੀਂ ਕਿਵੇਂ ਸਾਨੂੰ ਵੀਡੀਓ ਬਣਾਉਣ ਤੋਂ ਰੋਕ ਸਕਦੇ ਹੋ? ਜਦੋਂ ਸਾਨੂੰ ਫੋਨ ਕਰਕੇ ਇੱਥੇ ਬੁਲਾਇਆ ਗਿਆ, ਸਾਡੀ ਡਿਊਟੀ ਆ।
ਠੀਕ ਆ।
ਤੁਹਾਡੀ ਡਿਊਟੀ ਲਈ ਹੈ, ਤੁਸੀਂ ਮਹਿਕਮੇ ਵਾਲਿਆਂ ਨਾਲ ਗੱਲ ਕਰੋ, ਅਸੀਂ ਤਾਂ ਤੁਹਾਡੇ ਮਹਿਕਮੇ ਵਾਲਿਆਂ ਨਾਲ ਗੱਲ ਕਰਨੀ ਜੀ।
ਤੁਹਾਡੀ ਡਿਊਟੀ ਹੈ, ਤੁਹਾਨੂੰ ਉਹਨਾਂ ਨੂੰ ਜਾ ਕੇ ਵੀ ਸਾਨੂੰ ਰੋਕ ਰਹੇ ਨੇ।
ਤੁਸੀਂ ਫੋਨ ਕਿਵੇਂ ਖੋਹ ਰਹੇ ਹੋ ਮੇਰਾ? ਤੁਸੀਂ ਕੈਮਰਾ ਤੁਸੀਂ ਕੈਮਰਾ ਖੋਇਆ, ਕੈਮਰਾ ਕਾਦ ਕੇਸ ਬੇਸ ਦੇ ਉੱਤੇ ਖੋਇਆ ਜੀ?
ਸਾਡੇ ਨਾਲ ਨਹੀਂ ਗੱਲ, ਸਾਡੇ ਜੋ ਸਾਡੇ ਗੱਲ ਕਰੋ।
ਨਹੀਂ ਨਹੀਂ, ਮੈਂ ਗੱਲ ਤੁਸੀਂ ਇਹ ਦੱਸੋ, ਮੈਂ ਅਧਿਕਾਰੀ ਨਾਲ ਤੁਹਾਡੇ ਨਾਲ ਗੱਲ ਕਰੀ ਜਾਂ ਨਹੀਂ ਕਰੀ ਫੋਨ ਦੇ ਉੱਤੇ? ਦੱਸੋ, ਤੁਸੀਂ ਮੇਰੇ ਨਾਲ ਗੱਲ ਕਰਵਾਈ ਸੀ? ਕਰਵਾਈ ਹੈ ਨਾ ਜੀ?
ਕਰਵਾਈ ਆ।
ਫਿਰ ਮੈਂ ਗੱਲ ਕਰੀ ਹੈ ਜੀ ਉਹਨਾਂ ਨਾਲ ਪਿਆਰ ਨਾਲ? ਕਰੀ ਹੈ ਜਾਂ ਨਹੀਂ ਕਰੀ? ਕਰੀ ਆ?
ਕਰੀ ਆ।
ਕਰੀ ਹੈ ਜੀ। ਫਿਰ ਮੈਂ ਉਹਨਾਂ ਨੂੰ ਕੋਈ ਮੰਦਾ ਚੰਗਾ ਬੋਲਿਆ? ਸਾਡੀ ਡਿਊਟੀ ਹੈ ਜੀ, ਅਸੀਂ ਜਿਵੇਂ ਹਾਂ, ਫਿਰ ਤੁਹਾਡੀ ਤੁਹਾਡੀ ਡਿਊਟੀ ਲਈ ਆ, ਫਿਰ ਤੁਸੀਂ ਤੁਸੀਂ ਇਹ ਦੱਸੋ ਵੀ ਫੋਨ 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 ਕਿਹੜੇ?
ਅਸੀਂ ਹੁਣ ਜਾ ਰਹੇ ਹਾਂ ਨਾ। ਜੋ ਜੋ ਉਰੇ ਜੋ ਉਰੇ ਆ ਰਹੇ ਨੇ, ਨਹੀਂ ਨਹੀਂ, ਜੋ ਉਰੇ ਆ ਰਹੇ ਨੇ ਉਹ ਲੈ ਕੇ ਜਾਣਗੇ। ਜਿਨ੍ਹਾਂ ਦੇ ਘਰ ਦੂਰ ਨੇ, ਸਾਡੇ ਕੋਲ ਇੱਕ ਛੋਟਾ ਗੋਪਾ, ਜਿੱਤਵਾਲ, ਕੰਗਰਵਾਲ, ਉਹ ਅਸੀਂ ਘਰ ਘਰ ਜਾਵਾਂਗੇ।
ਨਹੀਂ ਜੀ, ਉਹ ਤਾਂ ਤੁਹਾਡੀ ਡਿਊਟੀ ਹੈ ਜੀ, ਤੁਹਾਡੀ ਬਾਈ ਜੀ
ਜਿਹੜਾ ਬੰਦਾ ਉਰੇ ਘਰ ਦੇ ਨੇੜੇ ਆ ਉਹ ਤਾਂ ਜਾ ਸਕਦਾ ਨਾ।
ਨਹੀਂ ਨਹੀਂ ਵੀਰੇ, ਇਹ ਇਹ ਤਾਂ ਨਹੀਂ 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 ਬਿਲਕੁਲ
ਤੁਹਾਡੀ। ਨਹੀਂ ਵੀਰੇ, ਇੱਕ ਮਿੰਟ ਗੱਲ ਸੁਣੋ, ਇੱਕ
ਜਦੋਂ ਲੋਕਾਂ ਨੂੰ ਇਤਰਾਜ਼ ਨਹੀਂ ਹੈਗਾ,
ਇੱਕ ਸੈਕਿੰਡ, ਇੱਕ
ਨਹੀਂ ਨਹੀਂ
ਤੁਸੀਂ ਕੌਣ ਹੁੰਦਾ ਕਹਿਣ ਬਈ?
ਸੈਕਿੰਡ, ਇੱਕ ਸੈਕਿੰਡ ਜੀ।
ਲੋਕਾਂ ਨੂੰ
ਤੂੰ ਹੁੰਦਾ ਕੌਣ ਕਹਿਣ ਵਾਲਾ?
ਤੁਹਾਡੀ ਡਿਊਟੀ ਡਿਊਟੀ ਤੂੰ ਨਹੀਂ ਕਹਿ ਸਕਦੇ ਤੁਸੀਂ, ਮੈਂ ਤੁਹਾਨੂੰ ਤੁਸੀਂ ਕਹਿ ਕੇ ਮੈਂ ਤੁਸੀਂ ਸਾਰੇ ਸਾਡੀ ਡਿਊਟੀ ਬਣਦੀ ਆ।
ਨਹੀਂ ਨਹੀਂ, ਜਦੋਂ ਲੋਕਾਂ ਨੂੰ ਇਤਰਾਜ਼ ਨਹੀਂ ਹੈਗਾ, ਤੂੰ ਕੌਣ ਹੁੰਦਾ ਕਹਿਣ ਵਾਲਾ ਬਈ? ਹਾਂ ਹਾਂ, ਠੀਕ ਆ, ਠੀਕ ਆ, ਠੀਕ ਆ, ਠੀਕ ਆ, ਹਾਂ ਹਾਂ, ਆਈ ਆ।
ਸਾਨੂੰ ਕਾਲ ਆਈ ਆ ਸਪੈਸ਼ਲ, ਸਾਨੂੰ ਕਾਲ ਆਈ ਆ ਸਪੈਸ਼ਲ, ਤੇ ਤੁਸੀਂ ਕੈਮਰਾ ਕਿਵੇਂ ਖੋਹ ਸਕਦੇ ਹੋ, ਪਹਿਲਾਂ ਇਹ ਦੱਸੋ।
ਨਹੀਂ, ਜਦੋਂ ਲੋਕਾਂ ਨੂੰ ਇਤਰਾਜ਼ ਨਹੀਂ ਹੈਗਾ ਵੀ ਸਾਡੇ ਘਰ ਨੇੜੇ ਨੇਗੇ, ਉਹ ਆ ਰਹੇ ਨੇ, ਤੂੰ ਹੁਣ ਕੌਣ ਹੁੰਦਾ ਕਹਿਣ ਵਾਲਾ ਬਈ?
ਹਾਂ, ਕਿਉਂ ਨਹੀਂ ਇਤਰਾਜ਼ ਦਾ ਮਤਲਬ ਸਾਰਿਆਂ ਨੂੰ ਇਤਰਾਜ਼ ਆ।
ਹੈ ਸਾਡੇ ਕੋਲ ਸਾਡੇ ਕੋਲ ਚਾਰ, ਨਹੀਂ
ਅਸੀਂ ਬਿਆਨ ਅਸੀਂ
ਵੀਰੇ ਸਾਹਿਬ ਨੂੰ ਇਤਰਾਜ਼
ਨਹੀਂ ਨਹੀਂ,
ਕੱਲਾ
ਆ, ਮੇਰੀ ਗੱਲ ਨਹੀਂ ਸਮਝ ਗਏ।
ਮੇਰੀ ਗੱਲ ਸੁਣ, ਮੇਰੀ ਗੱਲ ਸੁਣ,
ਅਸੀਂ ਦੱਸ ਦਈਏ ਦਰਸ਼ਕਾਂ ਨੂੰ ਵੀ ਅਸੀਂ ਲੇਡੀਜ਼ ਦਾ ਕੱਲਾ
ਜੋ ਜੋ ਸਰਕਾਰ ਪੈਸਾ ਲਾ ਰਹੀ ਆ, ਉਹ ਕਿਹਦਾ
ਤੂੰ ਮੇਰੀ ਗੱਲ ਸੁਣ ਯਾਰ।
ਕੱਲਾ ਬਿਆਨ
ਪੈਸਾ, ਉਹ
ਸਾਡੇ ਕੋਲ
ਦਿਖਾਵਾਂਗੇ ਜਿਨ੍ਹਾਂ ਨੂੰ
ਕਿਹਦਾ ਪੈਸਾ ਮੈਨੂੰ ਦੱਸੋ।
ਸਾਡੇ ਕੋਲ ਚਾਰ
ਇਹ ਸਾਡਾ ਸਾਰੇ ਲੋਕਾਂ ਦੀ ਪੈਸਾ
ਇਤਰਾਜ਼ ਹੈਗਾ।
ਨਹੀਂ ਨਹੀਂ, ਸਾਡੇ ਕੋਲ ਚਾਰ ਪਿੰਡ ਨੇਗੇ, ਛੋਟਾ ਕੋਪਾ, ਜਿੱਤਵਾਲਾ, ਕੰਗਰਵਾਲਾ।
ਉਹ ਜੀ।
ਅਸੀਂ ਗੱਡੀ ਲੈ ਕੇ ਜਾਵਾਂਗੇ, ਉਹ ਥੋੜੀ ਉਰੇ ਆਉਣਗੇ ਗੱਡੀ ਦੂਰ।
ਉਹ ਨਹੀਂ ਨਹੀਂ, ਉਹ ਤੁਹਾਨੂੰ ਇੱਥੇ ਵੀ ਜਾਣਾ ਪੈਣਾ।
ਇਹਨਾਂ ਇਹਨਾਂ ਦੇ ਘਰ ਨੇੜੇ ਨੇਗੇ।
ਨਹੀਂ ਜੀ, ਦੇਖੋ ਜਿਨ੍ਹਾਂ ਦਾ ਘਰ ਨੇੜੇ ਵੀ ਆ, ਦੇਖੋ
ਉਰੋਂ ਨਹੀਂ ਨਹੀਂ, ਉਰੋਂ ਗੱਡੀ, ਨਹੀਂ, ਮੇਰੀ ਗੱਲ ਸੁਣ ਲੈ, ਮੇਰੀ ਗੱਲ ਸੁਣ। ਉਰੇ
ਅਕਰਮ ਇਹਨੂੰ
ਜਿਨ੍ਹਾਂ ਦਾ ਨੇੜੇ ਵੀ ਆ,
ਗੱਡੀ ਸਟਾਰਟ ਉਰੇ ਗੱਡੀ ਸਟਾਰਟ ਕੀਤੀ, ਇੱਥੇ ਘਰ ਹੋ ਗਈ, ਉਹ ਕੀ ਚੱਕਰ ਆ ਬਈ?
ਅਕਰਮਾਨ ਸਮਝਾ ਜੀ ਇਹਨੂੰ ਕਿੱਥੇ ਆ।
ਕਿਵੇਂ?
ਤੇ ਚੱਲ ਬਸ ਕੋਈ ਨਹੀਂ, ਲੈ ਲਿਆ ਜਾ।
ਨਾ ਨਾ ਉਹਦੀ ਕੋਈ ਐਵਰੇਜ ਬਣੇ, ਨਾ ਹੋਰ ਬਣੇ। ਨਹੀਂ, ਉਹਦਾ ਆਹ ਆਹ ਪਿੰਡ ਦਾ ਸਰਕਾਰ ਨਾਲ ਤੁਸੀਂ ਗੱਲ ਕਰੋ ਯਾਰ,
ਉਹ ਤਾਂ ਜੀ ਸਰਕਾਰ ਨਾਲ ਤੁਸੀਂ ਕਿਵੇਂ ਗੱਲ ਕਰ ਰਹੇ, ਅਸੀਂ ਮੰਨਦੇ ਆ, ਅਸੀਂ ਇਹ ਅਸੀਂ ਇਹ ਗੱਲ ਮੰਨਦੇ ਆ, ਅਸੀਂ
ਮੱਗਰ ਆ ਜਿੱਥੇ
ਸਰਕਾਰ ਨਾਲ ਤੁਸੀਂ ਗੱਲ ਕਰੋ।
ਤੁਹਾਡੀ ਆਵਾਜ਼ ਪਹੁੰਚਦੀ ਕਰਨੀ ਆ,
ਪੰਚਾਇਤ ਵਾਲੇ ਨਹੀਂ ਬਹਿੰਦੇ ਹੈਗੇ,
ਆਹ ਪਿੰਡ ਦੇ ਵਿੱਚ
ਅਸੀਂ ਤੁਹਾਡੀ ਇਸ ਵੀਡੀਓ ਦੇ ਜ਼ਰੀਏ ਆਵਾਜ਼ ਪਹੁੰਚਦੀ ਕਰਨੀ ਆ।
ਪੰਚਾਇਤ ਵਿਭਾਗ ਬਹਿੰਦਾ ਜਿੱਥੇ ਨਾ ਸੱਚ, ਉਹ
ਓਕੇ,
ਪਰ ਕੀ ਤੁਹਾਡਾ ਵਤੀਰਾ ਸਹੀ ਸੀ ਸਾਡਾ ਕੈਮਰਾ ਖੋਹਣ ਦਾ?
ਖੇਤੀਬਾੜੀ ਵਿਭਾਗ ਟੈਂਕੀ ਕੋਲੇ,
ਸਹੀ ਸੀ ਜਾਂ ਗਲਤ, ਇਹ ਦੱਸੋ,
ਤੁਸੀਂ
ਟੈਂਕੀ ਕੋਲੇ
ਗਲਤ
ਤੁਸੀਂ ਮੈਨੂੰ
ਖੇਤੀਬਾੜੀ ਵਿਭਾਗ ਨਹੀਂ
ਸੀ ਜਾਂ ਸਹੀ ਸੀ?
ਤੁਸੀਂ ਮੈਨੂੰ ਪਹਿਲਾਂ ਗੱਲ ਕਰਦੇ, ਪਿਆਰ ਨਾਲ ਗੱਲ, ਤੁਸੀਂ ਆ ਕੇ ਵੀਡੀਓ ਬਣਾਉਣ ਲੱਗ ਗਏ।
ਯਾਰ, ਉਹ
ਬਿਲਕੁਲ ਸਾਡਾ ਮੈਂ
ਠੀਕ ਹੈ ਕਿ ਨਹੀਂ ਗੱਲ?
ਕੁੱਪ ਪਿੰਡ ਦੇ ਵਿੱਚ ਯਾਰ ਜਿੱਥੇ ਖੇਤੀਬਾੜੀ ਵਾਲੇ ਬਹਿੰਦੇ ਨੇ।
ਮੈਂ ਤੁਹਾਨੂੰ ਸਾਰੀ ਵੀਡੀਓ ਦੇ ਵਿੱਚ ਦਿਖਾਊਂਗਾ ਵੀ ਅਸੀਂ ਕਿੱਦਾਂ ਇਹਨਾਂ ਦੇ ਨਾਲ ਗੱਲਬਾਤ ਕੀਤੀ ਹੈ।
ਹਾਂ ਆ ਜਾ ਉੱਥੇ।
ਜੇ ਅਸੀਂ ਵੀਡੀਓ ਦੇ ਵਿੱਚ ਇੱਕ ਪਰਸੈਂਟ ਵੀ ਗਲਤੀ ਕੀਤੀ ਹੋਊ ਤਾਂ ਅਸੀਂ ਸਜ਼ਾ ਦੇ ਹੱਕਦਾਰ ਅਸੀਂ ਖੁਦ ਕਹਿ ਰਿਹਾ ਹੋਵਾਂਗੇ, ਪਰ ਅਸੀਂ ਆਉਣ ਸਾਰ ਤੁਹਾਨੂੰ ਵੀ ਦਿਖਾਵਾਂਗੇ ਤਸਵੀਰਾਂ ਦੇ ਵਿੱਚ ਕਿ ਇਹਨਾਂ ਦੇ ਨਾਲ ਕਿਸ ਲਹਿਜੇ ਦੇ ਨਾਲ ਗੱਲ ਕੀਤੀ ਤੇ ਮੁਲਾਜ਼ਮ ਦਾ ਜਿਹੜਾ ਸਾਡੇ ਪ੍ਰਤੀ ਲਹਿਜਾ ਸੀ ਤੂੰ ਤੜਾਕ ਕਰਕੇ ਬੋਲਣ ਦਾ ਸੀ, ਹਲੇ ਵੀ ਪਿਆਰ ਦੇ ਨਾਲ ਜੇ ਕਹਿ ਲਈਏ ਅਸੀਂ ਉਧਰ ਵੀ ਤੁਸੀਂ ਤੁਸੀਂ ਬਾਈ ਜੀ ਜਦੋਂ ਆਰਡਰ ਨੇ ਸਰਕਾਰ ਦੇ ਵੀ ਪਿੰਡ ਪਿੰਡ ਘਰ ਘਰ ਜਾ ਕੇ ਵੰਡਣਾ, ਇਹ ਤਾਂ ਮੁੱਦਾ ਹੀ ਖਤਮ ਹੋ ਗਿਆ।
ਤੁਸੀਂ ਅਸੀਂ ਗਲਤੀ ਦੇ ਹੱਕਦਾਰ ਉਦੋਂ ਬਣਦੇ ਸੀ ਜਦੋਂ ਕੋਈ ਕੰਗਣਵਾਲ ਦਾ ਬੰਦਾ ਉਰੇ ਆਉਂਦਾ, ਕੋਈ ਜਿੱਤਵਾਲ ਦਾ ਬੰਦਾ ਉਰੇ ਆਉਂਦਾ, ਕੋਈ ਛੋਟੇ ਕੋਪ ਦਾ ਬੰਦਾ ਆਉਂਦਾ, ਵੀ ਉਹ ਬੰਦਾ ਉਰੇ ਯਾਰ ਲੋਕਾਂ ਨੂੰ ਕੋਈ ਇਤਰਾਜ਼ ਨਹੀਂ ਹੈਗਾ, ਤੁਸੀਂ ਕੌਣ ਹੁੰਦੇ ਕਹਿਣ ਬਈ?
ਅਸੀਂ ਕਿਉਂ ਨਹੀਂ ਕਹਾਂਗੇ? ਸਾਨੂੰ ਲੋਕਾਂ ਨੇ ਫੋਨ ਕਰਿਆ ਇਸ ਗੱਲ ਦੇ ਉੱਤੇ,
ਡਰਾਈਵਰ ਨੂੰ ਕੋਈ ਤਨਖਾਹ ਨਹੀਂ ਮਿਲ ਹੋ ਰਹੀ, ਠੀਕ ਆ ਅਗਲੀ ਗੱਲ। ਉਹ ਕਹਿੰਦਾ
ਉਹ ਤਾਂ ਸਰਕਾਰ ਦੇ ਨਾਲ ਤੁਸੀਂ ਦੇਖਣਾ, ਉਹ ਤੁਸੀਂ ਦੇਖਣਾ।
ਉਹ ਵੀ ਦੇਖੋ ਤਨਖਾਹ ਤੁਸੀਂ ਉਹਨਾਂ ਤੋਂ ਆਪ ਲੈਣੀ ਠੇਕੇਦਾਰ ਤੋਂ।
ਨਹੀਂ, ਠੇਕੇਦਾਰ ਨਹੀਂ, ਡਰਾਈਵਰ ਕਹਿ ਰਿਹਾ, ਡਰਾਈਵਰ ਕਹਿ ਰਿਹਾ ਵੀ ਅਗਰ ਮੇਰਾ ਪਿੰਡ ਦੂਰ, ਗੱਡੀ ਦੂਰ ਜਾਊਗੀ ਤਾਂ ਠੀਕ ਆ।
ਹਾਂ ਜੋ ਵੀ ਆ
ਉਰੋਂ ਗੱਡੀ ਸਟਾਰਟ ਹੋ ਗਈ, ਉਹ ਗੱਡੀ ਘਰ ਕੋਲ ਖੜ ਗਈ, ਉਹਦੀ ਕੀ ਐਵਰੇਜ ਬਣੂਗੀ?
ਕਿਤ ਕਿੱਦਾਂ ਹਰੇ ਯਾਰ, ਇਹ ਭਗਵੰਤ ਮਾਨ ਨੇ ਖੰਨੇ ਦੇਖਿਆ ਤੁਸੀਂ, ਉਹ ਘਰ ਘਰ ਆਪ ਗਏ ਨੇ, ਮੁੱਖ ਮੰਤਰੀ ਜਾ ਰਿਹਾ, ਤੁਸੀਂ ਫਿਰ ਕਿਉਂ ਨਹੀਂ ਜਾਂਦੇ ਹੈਗੇ?
ਉਹ ਬੰਦਾ ਉਰੇ ਆ ਕੇ ਜਾ ਸਕਦਾ ਨਾ। ਹੂੰ ਨਹੀਂ ਨਹੀਂ ਨਹੀਂ,
ਮੁੱਖ ਮੰਤਰੀ ਆਪ ਜਾ ਰਿਹਾ,
ਇਹ ਇਹ ਗੱਲਾਂ ਪ੍ਰੈਕਟੀਕਲ
ਮੁੱਖ ਮੰਤਰੀ ਗਿਆ, ਕੇਜਰੀਵਾਲ ਸਾਹਿਬ ਗਏ ਨੇ, ਡੋਰ ਟੂ
ਕੇਜਰੀਵਾਲ ਨਾਲ ਸੀ, ਫੇਰ
ਉਹਦਾ ਪਤਾ ਹੈਗਾ।
ਡੋਰ ਜਾ ਕੇ ਸਪਲਾਈ ਹੋਈ ਆ।
ਦੇਖੋ,
ਖੰਨੇ ਵੀ ਆਈ ਆ।
ਫਿਰ ਤੁਸੀਂ ਕਿਉਂ ਨਹੀਂ
ਤੁਸੀਂ ਸਾਰਾ ਕੁਝ ਤੁਸੀਂ ਕੀਤਾ ਨਾ,
ਹਾਂ, ਖੰਨੇ ਵੀ ਗਏ।
ਕੰਮ ਕਰਦੇ?
ਤੁਸੀਂ ਲੈ ਕੇ ਆਏ ਹੋਏ,
ਅਬ ਅਬ ਬੇਦ ਨੂੰ ਦੱਸੀ
ਹਾਂ, ਖੰਨੇ ਵੀ ਗਿਆ।
ਤੁਸੀਂ ਲੈ ਕੇ ਆਏ ਹੋਏ।
ਹਾਂ, ਸਾਡੀ ਪ੍ਰਧਾਨ ਦੀ ਯੂਨੀਅਨ ਆ, ਸਾਡੀ ਸਾਡੀ ਯੂਨੀਅਨ ਆ।
ਅੱਛਾ, ਇੱਕ ਗੱਲ ਸੁਣੋ ਜੀ।
ਸਾਨੂੰ ਸਾਨੂੰ ਸਵੇਰ ਤੋਂ ਫੋਨ ਬਹੁਤ ਆ ਰਹੇ, ਮੈਨੂੰ ਤੰਗ ਪਰੇਸ਼ਾਨ ਬਹੁਤ ਹੋ ਰਹੀ ਹੈ।
ਇਹ ਨਹੀਂ
ਕੁਛ ਨਹੀਂ ਆ, ਕੁਛ ਨਹੀਂ ਜਾ ਰਿਹਾ ਜੀ, ਕੁਝ ਨਹੀਂ
ਅੱਛਾ ਜੀ,
ਤੁਹਾਡਾ ਸ਼ੁਭ
ਜਾ ਰਿਹਾ।
ਨਹੀਂ ਨਹੀਂ, ਲੋਕ
ਨਾਮ ਕੀ ਹੈ ਸਰ?
ਹਾਂਜੀ ਹਾਂਜੀ
ਕਹਿ ਰਹੇ ਨੇ।
ਤੁਹਾਡਾ ਸ਼ੁਭ ਨਾਮ ਕੀ ਹੈ?
ਹਾਂਜੀ ਹਾਂਜੀ ਕਮਲ ਕੁਮਾਰ ਜੀ।
ਕਮਲ ਕੁਮਾਰ ਜੀ।
ਹਾਂਜੀ
ਕਮਲ ਕੁਮਾਰ ਜੀ, ਅਹ ਤੁਸੀਂ ਡੀਪੂ ਹੋਲਡਰ ਹੋ ਜੀ?
ਹਾਂਜੀ ਹਾਂਜੀ।
ਅੱਛਾ, ਅਹ ਤੁਹਾਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਇੱਥੇ ਜਿਹੜਾ ਅਹ ਲੋਕਾਂ ਨੂੰ ਇਕੱਠੇ ਕਰਕੇ ਅਹ ਰਾਸ਼ਨ ਵੰਡਿਆ ਜਾ ਰਿਹਾ, ਕੀ ਤੁਹਾਨੂੰ ਲੱਗਦਾ ਵੀ ਸਹੀ ਹੈ ਜੀ ਇਹ?
ਇਹ ਤਾਂ ਪਬਲਿਕ ਬਹੁਤ ਹੈਰਾਨ ਹੋ ਰਹੀ ਹੈ।
ਕਿਉਂਕਿ
ਮੈਨੂੰ ਸਵੇਰ ਦੇ ਫੋਨ ਮੈਨੂੰ ਆਈ ਜਾ ਰਹੇ ਨੇ ਤੇ
ਜੇ ਜੇਕਰ ਜੇਕਰ ਤੁਸੀਂ ਰਾਸ਼ਨ ਡਿਪੂ ਦੇ ਵਿੱਚ ਹੀ ਵੰਡਣਾ ਤਾਂ ਤੁਸੀਂ ਤੁਹਾਡੇ ਕੋਲੇ ਡਿਪੂ ਹੋਲਡਰ ਹੋ ਜੀ, ਤੁਸੀਂ ਆਪ ਹੀ ਵੰਡ ਲੈਂਦੇ ਫਿਰ।
ਬਿਲ ਬਿਲਕੁਲ ਬਣਦੇ ਸੀ ਜੀ, ਐਜ it is ਇਸ ਤਰ੍ਹਾਂ ਹੀ ਲਾਈਨਾਂ ਤਾਂ ਉੱਥੇ ਵੀ ਲੱਗਦੀਆਂ ਸੀ।
ਵੰਡਦੇ ਵੰਡਦੇ ਇਹਨਾਂ ਨੂੰ ਪੁੱਛੋ ਫਿਰ, ਇਹ ਕੰਗਣਾ ਜਾ ਸਕਦੇ ਆ? ਇਹ ਕੰਗਣਾ ਜਾ ਸਕਦੇ ਨੇ?
ਤੇ ਜਦੋਂ ਕਿ ਮੁੱਖ ਮੰਤਰੀ ਨੇ ਕਿਹਾ ਸੀ ਬਹੁਤ ਹੀ ਜਾਣੀ
ਜੇਤਰਵਾਲ ਜਾ ਸਕਦੇ ਨੇ ਜੀ ਇਹ?
ਕੰਗਣਾ ਡੀਪੂ ਨਹੀਂ, ਕੰਗਣਾ ਡੀਪੂ ਆ, ਜਿੱਤੋਂ ਡੀਪੂ ਆ, ਕਿੱਥੇ ਡੀਪੂ ਆ ਇਹਦਾ?
ਪਬਲਿਕ ਨੂੰ ਸੁਵਿਧਾ ਦੇਣੀ ਆ, ਘਰ ਘਰ ਜਾ ਕੇ, ਡੋਰ ਟੂ ਡੋਰ ਜਾ ਕੇ ਰਾਸ਼ਨ ਪਹੁੰਚਾਇਆ ਜਾਊਗਾ।
ਜਿਹਦੀ ਡਿਊਟੀ ਆ ਉਹ ਵੰਡੋ।
ਬਸ ਉਹ ਲਾਈਨਾਂ ਤਾਂ ਇੱਥੇ ਹੀ ਫੇਰ ਲੱਗੀਆਂ ਹੋਈਆਂ ਨੇ, ਲਾਈਨਾਂ ਉੱਥੇ ਲੱਗਦੀਆਂ।
ਕੀ ਲੱਗਦਾ ਨਹੀਂ ਵੀ ਜਿਹੜੇ ਮੁੱਖ ਮੰਤਰੀ ਮਾਨ ਸਾਹਿਬ ਦੇ ਦਾਅਵੇ ਨੇ ਇਹ ਜ਼ਮੀਨੀ ਪੱਧਰ ਤੇ ਜ਼ੀਰੋ ਨਜ਼ਰ ਆ ਰਹੇ ਨੇ ਜੀ ਇਸ ਵੇਲੇ?
ਡਿਊਟੀ ਘਰ ਘਰ ਜਾ ਕੇ ਡਿਊਟੀ ਆ ਭਾਈ ਸਾਹਿਬ, ਘਰ
ਬਿਲਕੁਲ ਜੀ, ਬਿਲਕੁਲ ਜ਼ੀਰੋ ਨਹੀਂ।
ਘਰ ਘਰ ਜਾਓ ਫਿਰ, ਇੱਥੇ ਪੱਪੂ ਵੀ ਘਰ ਘਰ ਜਾਓ,
ਜੋ ਕੁਛ ਕਹਿ ਉਹਨਾਂ ਦੀ ਕਰਨੀ ਔਰ
ਤੁਸੀਂ
ਇੱਥੇ ਵੀ ਗੱਡੀ ਚਲਾਓ,
ਕਰਨੀ ਦੇ ਵਿੱਚ ਬਹੁਤ ਫਰਕ ਆ।
ਤੁਹਾਡੀ ਡੀਪੂ ਹੋਲਡਰਾਂ ਦੀ ਆਖਰ ਮੰਗ ਕੀ ਹੈ ਵੀ ਅਹ, ਜਿਹੜਾ ਅਹ, ਮੁੱਖ ਮੰਤਰੀ ਮਾਨ ਸਰਕਾਰ ਤੋਂ, ਕਿਉਂਕਿ ਇਸ ਤਰੀਕੇ ਨਾਲ ਤਾਂ ਜੀ ਬੰਦੇ ਲੜ ਲੜ ਮਰ ਜਾਣਗੇ ਜੀ, ਜਿਹੜੇ ਹਿਸਾਬ ਨਾਲ ਇਹ ਪੁਆੜੇ ਪੈ ਰਹੇ ਨੇ ਜੀ।
ਇੱਥੇ ਕੱਟ ਕਿਉਂ ਕਰਦੇ?
ਬਿਲਕੁਲ ਜੀ, ਬਿਲਕੁਲ ਜੀ।
ਕੀ ਕਹੋਗੇ ਮੁੱਖ ਮੰਤਰੀ ਮਾਨ ਸਾਹਿਬ ਨੂੰ, ਕੀ ਅਪੀਲ ਕਰਨੀ ਚਾਹੋਗੇ ਇਸ ਵਿਸ਼ੇ ਦੇ ਉੱਤੇ ਜੀ?
ਵੀ ਉਸ ਤਰ੍ਹਾਂ ਦਾ ਜਿਸ ਤਰ੍ਹਾਂ ਕੰਮ ਹੋ ਰਿਹਾ, ਉਸ ਤਰ੍ਹਾਂ ਦਾ ਅਸੀਂ ਵੀ ਆਪਣੇ ਆਪ ਹੀ ਕੰਮ ਕਰ ਰਹੇ ਹਾਂ ਜੀ, ਕੋਈ ਇਸ ਤਰ੍ਹਾਂ ਦੀ ਗੱਲਬਾਤ ਨਹੀਂ ਹੈਗੀ।
ਜੀ।
ਬਾਕੀ ਸਾਡੇ ਪ੍ਰਧਾਨ ਸਾਹਿਬ ਨੇ।
ਤੇ ਹਾਂਜੀ ਵੀਰ ਜੀ, ਕੀ ਕਹੋਗੇ ਤੁਸੀਂ ਇਸ ਵਿਸ਼ੇ ਦੇ ਉੱਤੇ?
ਸਤਿ ਸ਼੍ਰੀ ਅਕਾਲ ਜੀ। ਅਸੀਂ ਤਾਂ ਇੱਦਾਂ ਇਹ ਤਰੀਕੇ ਨਾਲ ਜੋ ਇਹ ਵੰਡ ਰਹੇ ਨੇ, ਦੇਖੋ ਜੀ, ਇਦਾਂ ਦੇ ਡੀਪੂ ਹੋਲਡਰ ਹੀ ਵੰਡ ਰਹੇ ਸੀ। ਡੀਪੂ ਹੋਲਡਰ ਨਾਲੇ ਘਰ ਬੈਠਾ ਸੀ, ਚਾਹੇ ਉਹ ਦਿਨੇ ਆ ਜਾਓ, ਰਾਤ ਨੂੰ ਆਵੇ, ਦੋ ਜਾਂ ਚਾਰ ਦਿਨ ਜਿੱਥੇ ਮਰਜ਼ੀ ਲੈ ਜਾਂਦੇ ਰਾਸ਼ਨ, ਪੰਦਰਾਂ ਪੰਦਰਾਂ ਦਿਨ, ਵੀਹ ਵੀਹ ਦਿਨ ਵੀ ਵੰਡੀ ਜਾਂਦਾ ਸੀ। ਜੇ ਆਹੀ ਕੁਛ ਵੰਡਾਉਣਾ ਸੀ, ਇਹਨਾਂ ਨੂੰ ਮੁੱਖ ਮੰਤਰੀ ਸਾਹਿਬ ਨੇ ਆਪ ਖੁਦ ਖੰਨੇ ਵਿੱਚ ਡੋਰ ਟੂ ਡੋਰ ਜਾ ਕੇ ਰਾਸ਼ਨ ਵੰਡਿਆ। ਇਹਨਾਂ ਨੂੰ ਹਦਾਇਤ ਇਹੀ ਕਰੀ ਹੈ ਮੁਲਾਜ਼ਮਾਂ ਨੂੰ ਵੀ ਤੁਸੀਂ ਘਰ ਘਰ ਜਾਣਾ, ਰਾਸ਼ਨ ਵੰਡਣਾ। ਤੇ ਇਹਨਾਂ ਨੂੰ ਅਸੀਂ ਇਹੀ ਅਪੀਲ ਕਰਨਾ ਹੈ ਵੀ ਤੁਸੀਂ ਘਰ ਘਰ ਜਾ ਕੇ ਰਾਸ਼ਨ ਵੰਡੋ, ਵੀ ਇਦਾਂ ਦੇ ਡੀਪੂ ਹੋਲਡਰ ਵੰਡ ਰਹੇ ਨੇ। ਇਹ ਫਰਕ ਤੁਹਾਡੇ ਤੇ ਸਾਡੇ ਤੇ ਫਰਕ ਕੀ ਆ?
ਤੁਹਾਡੇ ਸਾਹਮਣੇ ਜਿਹੜਾ ਪੱਤਰਕਾਰ ਦਾ ਕੈਮਰਾ ਵੀ ਖੋਇਆ ਗਿਆ, ਕੀ ਜਾਇਜ਼ ਮੰਨਦੇ ਹੋ ਜੀ?
ਨਹੀਂ ਇਹ ਹਾਂਜੀ ਹਾਂ, ਇਹ ਬਹੁਤ ਗਲਤ ਕਰੀ ਹੈ ਦੇਖੋ ਮੁਲਾਜ਼ਮ ਸਾਹਿਬ ਨੇ, ਤੇ ਇਹਨਾਂ ਨੂੰ ਇੱਕ ਪੱਤਰਕਾਰ ਸਾਹਿਬ ਦਾ ਨਹੀਂ ਕੈਮਰਾ ਫੜਨਾ ਚਾਹੀਦਾ ਸੀ, ਕਿਉਂ ਇਹਨਾਂ ਦੀ ਡਿਊਟੀ ਆ ਇਹ, ਇਹਨਾਂ ਨੇ ਹਰ ਇੱਕ ਖਬਰ ਕਵਰੇਜ ਕਰਨੀ ਆ, ਚਾਹੇ ਸਾਡੀ ਹੋਵੇ ਚਾਹੇ ਤੁਹਾਡੀ ਹੋਵੇ, ਕਿਸੇ ਦੀ ਵੀ ਕਰ ਸਕਦੇ ਨੇ, ਮੁੱਖ ਮੰਤਰੀ ਸਾਹਿਬ ਦੀ ਕਰਦੇ ਨੇ, ਪਰ ਇਹਨਾਂ ਨੂੰ ਕੈਮਰਾ ਨਹੀਂ ਫੜਨਾ ਚਾਹੀਦਾ ਜੀ।
ਸੰਵਿਧਾਨ ਦੇ ਅਕੋਰਡਿੰਗ ਹੈਗਾ ਅਥਾਰਟੀ ਜੀ ਇਹ ਜੀ? ਸਾਨੂੰ ਜੀ ਆਉਣ ਸਾਰ, ਮਤਲਬ ਜਦੋਂ ਅ, ਤਕਰੀਬਨ ਇੱਕ ਘੰਟਾ ਪਹਿਲਾਂ ਫੋਨ ਆਉਣੇ ਸ਼ੁਰੂ ਹੋ ਗਏ ਵੀ ਇਸ ਤਰ੍ਹਾਂ ਅ, ਅ, ਗੈਰ ਸੰਵਿਧਾਨਿਕ ਤੌਰ ਤੇ, ਜਦੋਂ ਕਿ ਮੁੱਖ ਮੰਤਰੀ ਸਾਹਿਬ ਨੇ ਐਲਾਨ ਕੀਤਾ ਸੀ ਵੀ ਕਣਕ ਵੰਡਣੀ ਹੈ, ਪਰ ਅ, ਗੈਰ ਸੰਵਿਧਾਨਿਕ ਤੌਰ ਤੇ ਵੰਡਿਆ ਜਾ ਰਿਹਾ ਸੀ। ਇਹਨਾਂ ਨੇ ਤਾਂ ਜੀ ਸਾਨੂੰ ਦੇਖ ਕੇ ਅੰਦਰੋਂ ਕੁੰਡਾ ਵੀ ਲਾ ਲਿਆ ਬਾਅਦ ਚ।
ਬਿਲਕੁਲ ਜੀ, ਇਹਨਾਂ ਦੇ ਕੋਲ ਇਹ ਦਿਖਾ ਦਿਓ ਤੁਹਾਡੇ ਕੋਲ ਲਾਇਸੈਂਸ ਕਿੱਥੇ ਆ, ਤੁਸੀਂ ਇਹਨੂੰ ਮਸ਼ੀਨ ਨੂੰ ਖੋਲ ਰਹੇ ਹੋ, ਤੁਹਾਡੇ ਕੋਲ ਲਾਇਸੈਂਸ ਕਿੱਥੇ ਆ?
ਹੂੰ ਹੂੰ
ਤੁਸੀਂ ਸਾਨੂੰ ਪਹਿਲਾਂ ਲਾਇਸੈਂਸ ਕਰ ਦਿਓ, ਤੁਹਾਡੇ ਕੋਲ ਕਿੱਥੇ ਆ? ਇੱਕ ਲਾਇਸੈਂਸ ਤੋਂ ਬਿਨਾਂ ਬੰਦਾ ਇਹ ਮਸ਼ੀਨ ਪੀਡੀਐਫ ਵਾਲੀ ਖੋਲ ਸਕਦਾ, ਚਲਾ ਸਕਦਾ?
ਨਹੀਂ ਚਲਾ ਸਕਦਾ। ਉਹਨਾਂ ਨੂੰ ਪੁੱਛੋ ਵੀ ਲਾਇਸੈਂਸ ਤੋਂ ਬਗੈਰ ਨਹੀਂ ਦੇ ਸਕਦੇ।
ਯਾਰ ਅਸੀਂ ਵੀਰੇ ਇਸ ਟਾਈਮ ਤੁਸੀਂ ਹਾਜ਼ਰ ਹੋ, ਇਸ ਟਾਈਮ ਤੁਸੀਂ ਹਾਜ਼ਰ ਹੋ, ਤੁਹਾਡੇ ਨਾਲ ਗੱਲ ਕਰੀ, ਜਦੋਂ ਉਹ ਆਉਣਗੇ ਤੁਹਾਡੇ ਨਾਲ ਗੱਲ ਕਰਾਂਗੇ।
ਇਹ ਅਧਿਕਾਰੀ ਹੈ ਕਿੱਥੇ ਆ? ਅਧਿਕਾਰੀ ਹੈ ਕਿੱਥੇ ਆ? ਉਹ ਅਧਿਕਾਰੀ ਹੈ ਕਿੱਥੇ ਆ ਇਸ ਵੇਲੇ ਜਿਨ੍ਹਾਂ ਨਾਲ ਫੋਨ ਤੇ ਗੱਲ ਹੋਈ ਆ?
ਤੁਹਾਡੇ ਕੋਲ ਲਾਇਸੈਂਸ ਨਹੀਂ, ਲਾਇਸੈਂਸ ਤੋਂ
ਉਹ ਅਧਿਕਾਰੀ ਕਿੱਥੇ ਨੇ ਇਸ ਟਾਈਮ?
ਹੋ ਸਕਦੀ ਆ, ਹੋ ਸਕਦੀ।
ਦੇਖੋ ਵੀਰੇ, ਇਹ ਲਾਇਸੈਂਸ ਤੋਂ ਬਿਨਾਂ ਇਹ ਮਸ਼ੀਨ ਚੱਕੀ ਫਿਰਦੇ ਨੇ। ਇਹਦੇ ਵਿੱਚ ਤਾਂ ਇੱਕ ਘਪਲਾ, ਨਿਰੇ ਘਪਲਾ। ਡੀਪੂ ਹੋਲਡਰ ਕੋਲ ਲਾਇਸੈਂਸ ਆ,
ਤੁਸੀਂ ਪ੍ਰੂਫ ਕਰ ਦੋ ਲੈ, ਤੁਸੀਂ ਪ੍ਰੂਵ ਕਰੋ ਲਾਇਸੈਂਸ ਦਾ ਵੀ ਹੈ ਨਹੀਂਗਾ।
ਇਹ ਚੀਜ਼ ਦਾ ਕਿਵੇਂ ਨਹੀਂ, ਤੁਹਾਡੇ ਕੋਲ ਲਾਇਸੈਂਸ ਕਿ ਦਿਖਾ ਦਿਓ ਤੁਸੀਂ। ਅਸੀਂ ਤਾਂ ਕਹਿੰਦੇ ਵੀ ਦਿਖਾ ਦਿਓ, ਤੁਹਾਡੇ ਕੋਲ ਹੈਗਾ ਲਾਇਸੈਂਸ, ਤੁਹਾਡੇ ਕੋਲ ਹੈਗਾ ਦਿਖਾਵੋ। ਤੁਹਾਨੂੰ ਜੋ ਲਾਇਸੈਂਸ ਮਿਲਿਆ ਤੁਸੀਂ ਦਿਖਾਵੋ ਜੀ ਇੱਥੇ। ਲਾਇਸੈਂਸ ਤੋਂ ਬਿਨਾਂ ਤੁਸੀਂ ਵੰਡ ਰਹੇ ਹੋ, ਇੱਕ ਗੈਰ ਕਾਨੂੰਨ ਨਹੀਂ ਜੀ ਇਹ।
ਟੀਪੂ ਹੋਲਡਰ ਕੋਲ ਤਾਂ ਲਾਇਸੈਂਸ
ਕੱਲੇ ਕੋਲ ਕੋਈ ਲਾਇਸੈਂਸ ਆ, ਤੁਹਾਡੇ ਕੋਲ ਜੇ ਲਾਇਸੈਂਸ ਤੁਹਾਨੂੰ ਦਿੱਤਾ ਗਵਰਨਮੈਂਟ ਨੇ, ਮਸ਼ੀਨ ਚਲਾਉਣ ਦਾ ਅਧਿਕਾਰ ਦਿੱਤਾ,
ਤੁਹਾਡੇ ਕੋਲੇ ਹੋਊਗਾ ਲਾਇਸੈਂਸ।
ਨਹੀਂ ਜੀ, ਉਹ ਅਧਿਕਾਰੀ ਜਿਨ੍ਹਾਂ ਦੀ ਡਿਊਟੀ ਹੈ ਸ਼ਾਇਦ ਉਹ ਅਧਿਕਾਰੀ ਨਹੀਂ ਮੌਜੂਦ।
ਤਾਂ ਦਿਖਾਵੋ ਤੁਸੀਂ ਸਾਨੂੰ। ਹੋ ਸਕਦਾ ਜਿਨ੍ਹਾਂ ਕੋਲ ਜਿਨ੍ਹਾਂ ਦੇ ਨਾਂ ਤੇ ਲਾਇਸੈਂਸ ਆ ਉਹ ਬੰਦੇ ਹੈ ਹੋਣ ਹੀ ਨਾ ਉਰੇ, ਤੁਹਾਨੂੰ ਗਾਹਾਂ ਰੱਖ ਕੇ ਗਾਹਾਂ ਦੀ ਗਾਹਾਂ ਉਹਨਾਂ ਨੇ ਕਰਿਆ ਹੋਏ।
ਫੋਨ ਦੇ ਉੱਤੇ ਗੱਲ ਕਰਵਾਈ ਇਹਨਾਂ ਨੇ।
ਹਾਂਜੀ ਨਹੀਂ ਹੋਇਆ।
ਇਹ ਤਾਂ ਵੀ ਦੋ ਨੰਬਰ ਦਾ ਕੰਮ ਸਿੱਧਾ ਹੀ ਆ ਦੇਖੋ, ਇਹਦਾ ਠੇਕੇ ਦੇ ਸਿਰਫ ਦੋ ਨੰਬਰ ਦਾ ਸਿੱਧਾ ਹੀ ਕੰਮ ਹੋ ਗਿਆ ਜੀ। ਦੋ ਨੰਬਰ ਦਾ ਕੰਮ ਹੈ ਸਿੱਧਾ ਹੀ, ਜਿਹੜੇ ਬੰਦਿਆਂ ਦੇ ਨਾਂ ਤੇ ਲਾਇਸੈਂਸ ਆ ਉਹ ਬੰਦੇ ਖੁਦ ਆਪ ਆ ਜਾਏ, ਗਾਹਾਂ ਬੰਦੇ ਪ੍ਰਾਈਵੇਟ ਬੰਦੇ ਘੱਟ ਤਨਖਾਹ ਤੇ ਰੱਖ ਲਏ ਨੇ, ਠੀਕ ਹੈ ਜੀ, ਉਹਨਾਂ ਤੋਂ ਕੰਮ ਕਰਾ ਰਹੇ ਨੇ। ਤੁਸੀਂ ਵੀ ਇੱਕ ਸਾਡੇ ਵਰਗੇ ਫਿਰ ਤਾਂ ਬੰਦੇ ਹੋ ਇੱਕ।
ਤੇ ਮਤਲਬ ਹੁਣ ਇਹਨਾਂ ਦੀ ਗੱਲ ਸਾਹਮਣੇ ਆਈ ਹੈ ਜੀ ਵੀ ਸਾਨੂੰ ਤਾਂ ਪ੍ਰਾਈਵੇਟ ਰੱਖਿਆ ਗਿਆ।
ਬਿਲਕੁਲ ਜੀ, ਆਪ ਮੰਨ ਰਹੇ ਨੇ।
ਉਹ ਜਿਹੜਾ ਫਿਰ ਅ, ਜਿਨ੍ਹਾਂ ਦੀ ਡਿਊਟੀ ਲੱਗੀ ਹੈ ਜੀ, ਉਹ ਫਿਰ ਇਸ ਵੇਲੇ ਫਰਲੋ ਤੇ ਫਿਰ ਰਹੇ ਨੇ।
ਬਿਲਕੁਲ ਜੀ, ਉਹ ਆਪਦੇ ਕੰਮ ਚਾਹੇ ਕੋਈ ਹੋਰ ਕੰਮ ਕਰਦੇ ਫਿਰਦੇ ਨੇ, ਚਾਹੇ ਆਪਦੇ ਘਰੇ ਘਰੇਲੂ ਕੰਮ ਕਰਦੇ, ਪਤਾ ਕੀ ਕਰਦੇ ਨੇ। ਇਹ ਤਾਂ ਦੋ ਨੰਬਰ ਦਾ ਕੰਮ ਹੋ ਗਿਆ ਜਿਵੇਂ ਮੇਰਾ।
ਤੇ ਅ, ਬਾਪੂ ਜੀ, ਤੁਹਾਨੂੰ ਕੀ ਲੱਗਦਾ ਵੀ ਅ, ਜਿਹੜਾ ਅਧਿਕਾਰੀ ਆ, ਸਾਡੀ ਤਾਂ ਫੋਨ ਤੇ ਗੱਲਬਾਤ ਕਰਵਾਤੀ, ਕਹਿੰਦਾ ਵੀਰ ਬਣ ਕੇ ਅਸੀਂ ਘਰ ਘਰ ਵੰਡਣ ਲੱਗ ਜਾਂਗੇ। ਮਤਲਬ ਅ, ਇੱਕ ਤਾਂ ਜੀ ਕੈ- ਅ, ਕੈਮਰਾ ਖੋਲਿਆ ਜੀ ਪੱਤਰਕਾਰ ਦਾ, ਸਾਡਾ ਕੈਮਰਾ ਖੋਹਣ ਦੀ ਕੋਸ਼ਿਸ਼ ਕੀਤੀ ਆ।
ਇਹ ਤਾਂ ਬਹੁਤ ਗਲਤ ਹੈ ਜੀ। ਕੈਮਰਾ ਦਾ ਸੌਦਾ ਜਿਹੜਾ ਖੋਇਆ ਬਹੁਤ ਗਲਤ ਕੰਮ ਹੈ ਜੀ।
ਦੂਜੀ ਗੱਲ ਦੱਸੋ ਕਾਹਦੀ ਆ?
ਇਹ ਬੰਦੇ ਨੇ
ਮੈਂ ਸਾਰੀ ਵੀਡੀਓ ਦਿਖਾਊਂਗਾ ਜੀ, ਸਾਰੀ ਵੀਡੀਓ। ਤੁਸੀਂ ਸਾਰੇ ਖੜੇ ਸੀ ਇੱਥੇ।
ਹਾਂਜੀ ਹਾਂਜੀ।
ਦੱਸੋ ਵੀ ਸਾਡੇ ਵੱਲੋਂ ਕੋਈ ਜਿਹੜੀ ਬਦਤਮੀਜ਼ੀ ਕੀਤੀ ਗਈ ਆ?
ਨਹੀਂ ਨਹੀਂ, ਕੋਈ ਬਦਤਮੀਜ਼ੀ ਤੁਹਾਡੇ ਨਹੀਂ ਹੋਈ।
ਸਾਡੇ ਵੱਲੋਂ ਕੋਈ ਬਦਤਮੀਜ਼ੀ ਕੀਤੀ ਗਈ ਆ ਬਾਪੂ ਜੀ? ਸਾਡੇ ਵੱਲੋਂ ਕੋਈ ਬਦਤਮੀਜ਼ੀ ਕੀਤੀ ਗਈ ਆ? ਤੁਹਾਡੇ ਸਾਹਮਣੇ ਗੱਲ ਕਰੀ ਆ।
ਮੈਂ ਇੱਥੇ ਖੜਾ ਸੀ।
ਸਰਪੰਚ ਸਾਹਿਬ ਤੁਸੀਂ ਖੜੇ ਸੀ, ਬਦਤਮੀਜ਼ੀ ਕੀਤੀ ਗਈ ਆ ਕੋਈ? ਸਹੀ ਤਰੀਕੇ ਨਾਲ ਗੱਲ ਹੋਈ ਆ? ਬਾਈ ਜੀ ਖੜੇ ਸੀ ਤੁਸੀਂ? ਬਾਈ ਜੀ ਤੁਸੀਂ ਖੜੇ ਸੀ, ਬਦਤਮੀਜ਼ੀ ਕੀਤੀ ਆ ਅਸੀਂ ਕੋਈ?
ਆਪਾਂ ਵੀਰੇ ਕੋਈ ਬਦਤਮੀਜ਼ੀ ਕੀਤੀ ਇਹ ਮੁਲਾਜ਼ਮਾਂ ਨੇ ਬਦਤਮੀਜ਼ੀ
ਤੇ ਆਹ ਨੌਜਵਾਨ ਨੇ ਜਿਹੜੇ, ਬਾਈ ਜੀ ਕੀ ਨਾਮ ਹੈ ਜੀ?
ਲਾਡੀ ਹੈ ਵੀਰੇ।
ਲਾਡੀ, ਕਿਹੜਾ ਪਿੰਡ ਹੈ ਜੀ?
ਰਾਮਪੁਰ।
ਰਾਮਗੜ੍ਹ ਸਰਦਾਰਾ।
ਹਾਂ ਜੀ ਹਾਂ।
ਤੇ ਅਹ, ਤੁਹਾਨੂੰ ਕਿਹਨੇ ਭੇਜਿਆ ਸੀ ਜੀ ਇਹ ਵੰਡਣ ਵਾਸਤੇ ਕਣਕ? ਤੁਸੀਂ ਅਹ, ਮਸ਼ੀਨ ਵੀ ਆਪਰੇਟ ਕਰ ਰਹੇ ਸੀ?
ਨਹੀਂ, ਉਹਦਾ ਵੀਡੀਓ ਬਣਾ ਰਿਹਾ ਉਹ।
ਉਹਨਾਂ ਨੇ ਭੇਜਿਆ ਉਹਨਾਂ ਨੇ ਰੱਖਿਆ ਸੀਗਾ ਮੈਨੂੰ।
ਹਾਂਜੀ।
ਪੱਤਰਕਾਰ ਆ ਉਹ, ਦੇਖੋ ਉਹ ਬਣਾ ਸਕਦਾ।
ਨਹੀਂ ਜੀ, ਮਲੇਰਕੋਟਲੇ ਵਾਲੇ ਨੇ ਰੱਖਿਆ ਵੀਰੇ।
ਮੈਂ ਤੇਰੀ ਗੱਲ ਸਮਝਦਾ, ਤੂੰ ਸਾਡੇ ਵਰਗਾ ਹੀ ਆ।
ਪ੍ਰਾਈਵੇਟ?
ਨਹੀਂ, ਪ੍ਰਾਈਵੇਟ ਦਾ ਨਹੀਂ ਮੈਨੂੰ ਪਤਾ, ਸਰਕਾਰੀ।
ਤੁਹਾਡਾ I card ਦਿਖਾ ਦਿਓ ਜੀ ਫਿਰ, ਜੇ ਹੈਗਾ ਸਰਕਾਰੀ ਉਹ।
I card ਵੀਰੇ ਉਹਨਾਂ ਲਈ ਵੀ ਨੇਗੇ ਸਾਰੇ।
ਠੀਕ ਹੈ।
ਆਰਡਰ ਹੈਗਾ ਜੀ ਘਰ ਦਾ।
ਇੱਥੇ ਤਾਂ ਯਾਰ ਡੀਪੂ ਆ ਹੈ ਹੀ ਉਰੇ।
ਤੁਹਾਨੂੰ ਦਿਖਾ ਦਈਏ, ਤੈਨੂੰ ਦਿਖਾ ਦਈਏ ਕਿ ਤਸਵੀਰਾਂ 'ਚ ਦਿਖਾ ਦਈਏ ਕਿ ਇਸ ਵੇਲੇ ਪਿੰਡ ਦੇ ਸਰਪੰਚ ਸਾਹਿਬ ਮੌਜੂਦ ਨੇ।
ਜਾਂਦਾ ਪਿੰਡ ਪਿੰਡ ਵਿੱਚ ਡੀਪੂ ਆ।
ਦੀਆਂ ਨਾ ਜਿਹੜੀਆਂ ਹੈਗੀਆਂ ਨੇ, ਉਹਨਾਂ ਨੂੰ ਓਕੇ ਕਰੋ। ਹੁਣ ਆਪਣੇ ਮੁੱਖ ਮੰਤਰੀ ਸਾਹਿਬ ਤਾਂ ਕਹਿੰਦੇ ਵੀ ਘਰ ਘਰ ਭੇਜਣੀ ਆ, ਤੁਸੀਂ ਇੱਥੇ ਕਰਕੇ
ਕੈਮਰਾ ਦਾ ਯਾਰ ਕੋਈ ਵੀ ਬਣਾ ਸਕਦਾ।
ਸਰਪੰਚ ਸਾਹਿਬ, ਅਹ, ਸਭ ਤੋਂ ਪਹਿਲਾਂ ਇਹ ਦੱਸੋ ਵੀ ਇਹ ਜਾਇਜ਼ ਹੈ ਜੀ ਐਵੇਂ ਕਣਕ ਵੰਡਣੀ, ਜਦੋਂ ਕਿ ਮੁੱਖ ਮੰਤਰੀ ਸਾਹਿਬ ਨੇ ਖੰਨੇ ਰੈਲੀ ਦੇ ਵਿੱਚ ਕਿਹਾ ਸੀ ਵੀ ਜਿਹੜਾ ਲੋੜਵੰਦ ਪਰਿਵਾਰਾਂ ਨੂੰ, ਅਸੀਂ ਗਰੀਬ ਪਰਿਵਾਰ ਨਹੀਂ ਕਹਿੰਦੇ, ਲੋੜਵੰਦ ਪਰਿਵਾਰਾਂ ਨੂੰ ਇਹ ਰਾਸ਼ਨ ਘਰ ਘਰ ਜਾ ਕੇ ਵੰਡਿਆ ਜਾਊਗਾ ਜੀ। ਇੱਥੇ ਤਾਂ ਜਿਹੜੇ ਅਧਿਕਾਰੀ ਨਹੀਂ, ਜਿਨ੍ਹਾਂ ਦੀ ਡਿਊਟੀ ਆ, ਉਹੀ ਨਹੀਂ ਪਹੁੰਚੇ, ਇਹ ਤਾਂ ਕਹਿੰਦੇ ਅਸੀਂ ਪ੍ਰਾਈਵੇਟ ਆ ਜੀ ਬੰਦੇ।
ਕੀ ਇਹ ਬਣ ਸਕਦੇ ਨੇ ਇਦਾਂ ਜੀ?
ਨਹੀਂ ਨਹੀਂ, ਇਹਨਾਂ ਦਾ
ਤੇ ਦੂਜੀ ਗੱਲ ਜੀ, ਜਦੋਂ ਅਸੀਂ ਇਹਨਾਂ ਨਾਲ ਗੱਲਬਾਤ ਕੀਤੀ, ਅਸੀਂ ਤੁਸੀਂ ਕਹਿ ਕੇ ਸੰਬੋਧਨ ਕੀਤਾ, ਪਰ ਪੱਤਰਕਾਰ ਦਾ ਜਿਹੜਾ ਕੈਮਰਾ ਖੋਇਆ ਗਿਆ, ਅਸੀਂ ਵੀਡੀਓ ਦੇ ਵਿੱਚ ਉਦਾਂ ਹੀ ਦਿਖਾਵਾਂਗੇ, ਸਾਰੇ ਬੰਦੇ ਗਵਾਹ ਖੜੇ ਨੇ ਜੀ। ਕੀ ਇਹ ਜਾਇਜ਼ ਆ ਵੀ ਇਹ ਕੈਮਰਾ ਖੋ ਸਕਦੇ ਨੇ?
ਹੁਣ ਆਏ ਨੇ ਜੀ।
ਮੈਂ ਹੁਣ ਸਾਰੀ ਕਿਹਾ, ਮੈਂ ਕਿਹਾ ਤੇਰੀ ਗਲਤ ਆ ਗੱਲ।
ਦੱਸੋ, ਖੋ ਸਕਦੇ ਨੇ ਜੀ? ਇਹ ਹੈਗੀ ਆ ਅਥਾਰਟੀ?
ਗਲਤ ਗੱਲ। ਇਹ ਤਾਂ ਡੈਮੋਕ੍ਰੇਸੀ ਹੈ ਨਹੀਂ ਨਾ।
ਕੰਮ ਵੱਧ ਜਾਂਦਾ।
ਰਿਕਾਰਡਿੰਗ ਹੈਗੀ ਆ, ਸਾਰਾ ਕੁਝ ਚੱਲ ਰਿਹਾ ਜੀ ਸਾਡਾ।
ਨਹੀਂ, ਕੰਮ ਵੱਧਣਾ ਜੀ।
ਤੁਸੀਂ ਦੇਖੋ ਜਿਹੜੀਆਂ ਗਵਰਨਮੈਂਟ ਦੀਆਂ ਤੁਹਾਨੂੰ ਹਦਾਇਤਾਂ ਨੇ, ਉਹਦੇ ਆਧਾਰ ਆਧਾਰ ਤੇ ਚੱਲੋ ਤੁਸੀਂ। ਇਹ ਚ ਗਵਰਨਮੈਂਟ ਦੀ ਵੀ ਬਦਨਾਮੀ ਆ।
ਇਹਦਾ ਹੁਣ ਵੀ ਧਮਕੀ
ਇਹਦਾ ਮੁੱਖ ਮੰਤਰੀ ਦਾ ਐਲਾਨ, ਜਿਹੜਾ ਮੁੱਖ ਮੰਤਰੀ ਦਾ
ਸਰੇਆਮ ਜੀ ਸਾਨੂੰ ਵੀ ਧਮਕੀਆਂ ਦੇ ਰਹੇ ਨੇ।
ਕੰਮ ਵਧਣਾ ਜੇ ਰਿਕਾਰਡਿੰਗ ਨਾ
ਦੇਖੋ, ਤੁਸੀਂ ਵੀ ਮੁਲਾਜ਼ਮ ਹੋ, ਮੁਲਾਜ਼ਮ ਨੂੰ
ਉਹੀ ਆ, ਇਹਦਾ ਮਤਲਬ ਕੀ ਹੁੰਦਾ ਜੀ? ਸਾਡਾ ਗਲ
ਜੇ ਗਵਰਨਮੈਂਟ ਕਹਿੰਦੀ ਆਵੇ ਪਹਿਲੇ ਮੈਨੂੰ ਫਿਰ ਵੰਡ ਲਓ ਭਾਈ।
ਜਾਣੀ ਮੈਂ ਤੁਹਾਨੂੰ ਹੋਰ ਵੀ ਦੱਸਦਾ ਵੀ ਤੂੰ ਇੱਕ ਜਿੱਦ ਕਰੀ ਆ।
ਨਹੀਂ, ਮੈਂ-
ਕੱਲ ਮੇਰ ਨੇ, ਸੁਣੋ ਗੱਲ, ਮੇਰ ਨੇ ਸੀ ਖੁਰਦ, ਉੱਥੇ ਵੀ ਇਦਾਂ ਹੀ ਸੀ। ਉਹਨੂੰ ਬੰਦੇ ਨੂੰ ਕਿਹਾ, ਉਹ ਨਾਲ ਦੀ ਚੁੱਪ ਕਰਕੇ ਆਰਾਮ ਕਹਿੰਦੀ ਲਓ ਜੀ ਆਪਾਂ ਬੰਦ ਹੋਏ ਨੇ, ਸਾਡੇ ਕੋਲੇ ਗੱਡੀ ਆਊ ਅਸੀਂ ਵੰਡਾਂਗੇ, ਨਹੀਂ ਅਸੀਂ ਬੰਦ ਕਰ ਦੇਣਾ।
ਨਹੀਂ, ਆਉਂਦੀ ਆ, ਬੈਠੇ ਆ ਦੇਖੇ।
ਸਿੱਧਾ ਨਾਲ ਦੀ ਨਾਲ ਬੰਦੇ ਨੇ ਕੁੰਡਾ ਲਾ ਕੇ ਪਰੇ ਚਲੇ ਗਿਆ। ਮੈਂ ਕੱਲ ਅਹਿਮਦਗੜ੍ਹ ਐਮਐਲਏ ਦੇ ਆਪਣੇ ਗੱਜਣ ਮਾਰਾਂ ਦੇ ਦਫ਼ਤਰ ਗਿਆ, ਉੱਥੇ ਜਾ ਕੇ ਉਹਨਾਂ ਨੂੰ ਪੁੱਛਿਆ ਵੀ ਆਪਣੇ ਜੀ ਇਹ ਆਪਣੇ ਉਹਨਾਂ ਦਾ ਜੋ ਉੱਥੇ ਦਫ਼ਤਰ ਇੰਚਾਰਜ ਸੀ ਕਮਲ, ਤੇ ਉਹਨਾਂ ਨੂੰ ਪੁੱਛਿਆ ਜੀ ਜੋ ਆਪਣੇ ਭਗਵੰਤ ਮਾਨ ਦੀ ਕੀ ਹਦਾਇਤਾਂ ਨੇ। ਉਹਨੇ ਦੱਸਿਆ ਵੀ ਡੋਰ ਟੂ ਡੋਰ ਜਾਣਾ, ਉਹਨਾਂ ਨੇ ਘਰ ਘਰ ਪਹੁੰਚਾਉਣਾ। ਤੇ ਮੈਂ ਕਿਹਾ ਬੰ- ਤੁਸੀਂ ਮਿਹਰ ਨੇ ਖੁਰਦ ਫੋਨ ਕਰਕੇ ਪੁੱਛੋ, ਸਰਪੰਚ ਸਾਹਿਬ ਨੂੰ ਪੁੱਛੋ, ਜਿਹਨੂੰ ਮੈਨੂੰ ਪੁੱਛੋ ਵੀ ਕਿੱਥੇ ਬੈਠਾ, ਕੀ ਕਰ ਰਿਹਾ। ਉਹਨਾਂ ਨੇ ਪੁੱਛਿਆ, ਫੋਨ ਮੇਰੇ ਬੈਠੇ ਤੇ ਲਾਇਆ ਤੇ ਉਹ ਇੱਕ ਥਾਂ ਮੈਂ ਤੁਹਾਡੇ ਵਾਂਗੂ ਬਹਿ ਕੇ ਉਹ ਵੰਡ ਰਿਹਾ ਸੀ ਇਦਾਂ ਹੀ। ਉਹਨੂੰ ਨਾਲ ਦੀਆਂ ਬੰਦ ਕਰਾਇਆ, ਕਹਿੰਦੇ ਬੰਦ ਕਰੋ, ਉਹਨਾਂ ਨੂੰ ਕੋਈ ਗੱਡੀ ਲਿਆਓ, ਘਰ ਘਰ ਜਾਣਾ, ਇੱਕਣ ਬਿਲਕੁਲ ਨਹੀਂ ਮੰਨਣਾ। ਉਹ ਨਾਲ ਦੀਆਂ ਬੰਦ ਕਰਾਈ।
ਪਰਸੋਂ ਦੀ ਗੱਲ ਹੈ ਜੀ, ਬਿੰਜੋ ਕੀ ਖੁਰਦ ਦੇ ਵਿੱਚ ਵੀ ਸੇਮ ਇਹੀ ਅਹ ਜਿਹੜਾ ਕਹਿ ਲਈਏ ਡਿਪੂ ਹੋਲਡਰ ਬਣ ਰਿਹਾ ਸੀਗਾ।
ਹਾਂਜੀ ਹਾਂਜੀ ਹਾਂਜੀ।
ਵੀ ਜਦੋਂ ਸਰਕਾਰ ਉਹਨੇ ਵੀ ਇਹੀ ਗੱਲ ਕਹੀ ਆ ਵੀ ਵੀਰ ਜੀ ਮੈਨੂੰ ਪਤਾ ਨਹੀਂ ਸੀਗਾ, ਵੀ ਚਲੋ ਅਸੀਂ ਜਦੋਂ ਸਾਡੇ ਕੋਲੇ ਗੱਡੀ ਆ ਗਈ ਜਾਂ ਸਾਧਨ ਆ ਗਿਆ ਅਸੀਂ ਵੰਡ ਦਾਂਗੇ।
ਬਿਲਕੁਲ ਜੀ।
ਪਰ ਅ, ਇੱਥੇ ਵਤੀਰਾ ਥੋੜਾ ਜਿਹਾ ਹੋਰ ਸੀ, ਕਹਿੰਦੇ ਜੇ ਵੀਡੀਓ ਨਾ ਬਣਦੀ ਤਾਂ ਸਾਡੇ ਤੋਂ ਕੁਝ ਹੋਰ ਹੀ ਹੋ ਜਾਣਾ।
ਬਿਲਕੁਲ, ਬਿਲਕੁਲ। ਹੂੰ ਨਹੀਂ, ਇਹੀ ਅਸੀਂ ਕਹਿ ਰਹੇ ਹਾਂ ਵੀ ਤੂੰ ਇਕੱਲੇ ਨੇ ਇਹ ਗੱਲ ਕਹੀ ਆ ਵੀ ਦੇਖੋ ਜਿੰਨੇ ਵੀ ਮੁਲਾਜ਼ਮ ਸਾਹਿਬ ਤੁਹਾਡੇ, ਉਹਨਾਂ ਨੇ ਇੱਕ ਨੇ ਇਹ ਗੱਲ ਕਹੀ ਵੀ ਬਿਲਕੁਲ ਸਾਨੂੰ ਤਾਂ ਦੇਖੋ ਰੱਖਿਆ ਹੋਇਆ ਪ੍ਰਾਈਵੇਟ ਬੰਦੇ ਤੁਹਾਡੇ ਕੋਲ ਲਾਇਸੈਂਸ ਤੁਹਾਡੇ ਕੋਲ ਨਹੀਂ ਹੈਗਾ, ਠੀਕ ਹੈ?
ਇਹ ਗਲਤੀ ਮੰਨਦੇ ਹੋ ਜੀ? ਮੰਨਦੇ ਹੋ ਵੀ ਇਹ ਗਲਤੀ ਦੇ ਵਿੱਚ ਤੁਸੀਂ ਕਹਿੰਦੇ ਹੋ ਗਲਤੀ ਹੈ ਕਿਹਦੀ ਆ?
ਤੁਹਾਡੇ ਨਾਂ ਦਾ ਲਾਇਸੈਂਸ ਹੈਗਾ?
ਵੀ ਸਰਕਾਰ ਨੂੰ ਚਾਹੀਦਾ ਸੀ ਜਾਂ ਜਿਹੜੇ ਅਧਿਕਾਰੀ ਇੱਥੇ ਨਹੀਂ ਪਹੁੰਚੇ ਹੋਏ, ਜਿਨ੍ਹਾਂ ਦੀ ਡਿਊਟੀ ਲੱਗੀ ਆ ਉਹਨਾਂ ਨੇ, ਉਹਨਾਂ ਦੀ ਗਲਤੀ ਹੈ ਜੀ ਇਹ?
ਹੂੰ। ਨਹੀਂ, ਗਲਤੀ ਕਿਸੇ ਦੀ ਨਹੀਂ ਹੈਗੀ।
ਨਹੀਂ, ਤੁਹਾਡੀ ਡਿਊਟੀ ਲਾਈ ਆ ਉਹਨਾਂ ਨੇ।
ਨਹੀਂ, ਗਲਤੀ ਇਹ ਸਿਰਫ ਪਿੰਡ ਦਾ ਹੋਇਆ ਸੀਗਾ ਵੀ ਜੋ ਘਰ ਨੇੜੇ ਨੇ ਉਹ ਠੀਕ ਆ ਲੈ ਜਾਣਗੇ, ਵੀ ਗੱਡੀ ਦੀ ਐਵਰੇਜ ਦਾ ਫਰਕ ਪਊਗਾ।
ਫਿਰ ਜਿਹੜੀਆਂ ਬਜ਼ੁਰਗ ਮਾਤਾਵਾਂ ਕਹਿ ਰਹੀਆਂ ਨੇ ਵੀ ਸਾਡੇ ਘਰ ਘਰ ਆ ਕੇ ਵੰਡਣ ਜੀ, ਉਹ ਤੁਸੀਂ ਤਾਂ ਕਹਿ ਰਹੇ ਹੋ ਵੀ ਅਹ, ਆਪਣੀ ਮਰਜ਼ੀ ਨਾਲ, ਉਹ ਕਹਿੰਦੇ ਸਾਨੂੰ ਘਰੇ ਆ ਕੇ ਵੰਡ ਕੇ ਜਾਣ।
ਹਾਂਜੀ। ਬਣ ਜਾਂਦੇ ਉਹਨਾਂ ਨੂੰ।
ਬਾਕੀ ਵੀਰ ਜੀ ਨੇੜੇ ਆ ਜ਼ਿਮੀਂਦਾਰਾਂ ਦੇ ਘਰ ਨੇ ਇੱਥੇ, ਜੋ ਘਰ ਨੇ ਉਹ ਤਾਂ ਉੱਧਰ ਹੀ ਛੱਡਣੇ।
ਪ੍ਰਧਾਨ ਜੀ, ਗੱਡੀ ਦੀ ਐਵਰੇਜ ਦਾ ਫਰਕ ਪਊਗਾ। ਐਵਰੇਜ ਦਾ ਫਰਕ ਕਿਉਂ ਪਾਉਣਾ ਜਾਂ ਤੁਸੀਂ ਘਰ ਘਰ ਜਾ ਕੇ ਰਾਸ਼ਨ
ਉਹ ਜਾਂਦਾ ਲਿਆ ਤਾਂ ਸਕਦੀ ਹੈ ਆ ਕੇ।
ਨੇੜੇ ਵਾਲਿਆਂ ਨੂੰ ਤਾਂ ਗੱਡੀ ਖੜਾ ਕੇ ਜਾਓ।
ਬਿਲਕੁਲ ਜੀ ਬਿਲਕੁਲ। ਦੇਖੋ ਜੋ ਵੀ ਆ ਵੀਰੇ ਕੰਮ ਕਰਦੇ ਬੰਦ, ਠੀਕ ਹੈ ਜੀ, ਤੇ ਗੱਡੀ ਮੰਗਾਵੋ, ਘਰ ਘਰ ਜਾਓ, ਠੀਕ ਹੈ?
ਓਕੇ।
ਜੋ ਤੁਹਾਡੀ ਡਿਊਟੀ ਆ ਕਰੋ, ਤੁਹਾਨੂੰ ਅਸੀਂ ਕੋਈ ਨਹੀਂ ਗੇਟ ਖੜਕਾਵੋ, ਹਾਂ ਉੱਥੇ ਪਰਚੀ ਕੱਟੋ, ਨਾਲ ਦੀਆਂ ਨੂੰ ਕੜਕ ਦੇ ਦਿਓ ਆਟਾ
ਇਹ ਤੁਸੀਂ ਵੰਡ ਕੇ ਵਗ ਜਾ ਕਰੋਗੇ ਇੱਥੋਂ, ਉਸ ਤੋਂ ਬਾਅਦ ਕੰਨ ਲੋਕਾਂ ਨੇ ਸਾਡੇ ਖਾਣੇ ਨੇ।
ਹਾਂ।
ਅਗਲਾ ਕਹਿੰਦਾ ਕਦੋਂ ਆਉਣਗੇ ਜੀ, ਕਦੋਂ ਜਾਣਗੇ, ਇਹਦਾ ਕੋਈ ਪ੍ਰੋਪਰ ਟਾਈਮ ਰੱਖੋ ਤੁਸੀਂ, ਠੀਕ ਆ? ਨਹੀਂ
ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਡੋਰ ਟੂ ਡੋਰ ਜਾਣ, ਡੋਰ ਟੂ ਡੋਰ ਜਾਣ ਬਸ, ਠੀਕ ਹੈ।
ਡੋਰ ਟੂ ਡੋਰ ਜਾਓ ਤੁਸੀਂ।
ਮੁੱਖ ਮੰਤਰੀ ਦਾ ਵੱਡਾ ਕਹਿਣਾ ਜੇ ਬੰਦਾ ਦਿਹਾੜੀ ਗਿਆ ਹੋਇਆ
ਇਹ ਸਾਡਾ ਮੁੱਖ ਮੰਤਰੀ ਨਹੀਂ, ਸਾਰਿਆਂ ਦੇ ਹੀ ਉਹ।
ਸਾਰਿਆਂ ਦਾ ਜੀ, ਸਾਰਿਆਂ ਦਾ ਹੀ।
ਡਿਊਟੀ ਲਾਈ ਆ।
ਮੋਟਾ ਹੋ ਗਿਆ ਜਿਹਦੀ ਡਿਊਟੀਆਂ ਲੱਗਣ ਲੱਗ ਲੱਗ ਗਏ।
ਕਿਉਂ ਵੀ ਉਹਨਾਂ ਨੇ ਨਹੀਂ ਨਹੀਂ ਉਹਨਾਂ ਨੇ ਕੀ ਕਿਹਾ?
ਵੋਟਾਂ ਤੁਸੀਂ ਪਾਈਆਂ ਨੇ ਇਹਨੂੰ।
ਸਾਹਿਬ ਤਾਂ ਸਭ ਦੇ ਸਾਂਝੇ ਨੇ ਜੀ, ਪਰ ਜਿਹੜੀ ਉਹਨਾਂ ਨੇ ਡਿਊਟੀਆਂ ਲਈਆਂ ਨੇ ਉਹ ਤਾਂ ਨਿਭਾਉਣ ਦਾ ਫਰਜ਼ ਬਣਦਾ।
ਉਹਨਾਂ ਨੇ ਵੀਰ ਜੀ ਇਹ ਵੀ ਕਿਹਾ ਜੇ ਬੰਦਾ ਦਿਹਾੜੀ ਗਿਆ ਹੋਇਆ ਹਨਾ, ਸ਼ਾਮ ਨੂੰ ਪੰਜ ਵਜੇ ਤੋਂ ਬਾਅਦ ਉਹਦੇ ਘਰੇ ਗੱਡੀ ਜਾਊ।
ਅਸੀਂ ਤਾਂ ਵੋਟਾਂ ਪਾ ਕੇ
ਸਾਰਿਆਂ ਦਾ ਹੀ ਆ, ਹੁਣ ਤਾਂ ਸਭ ਦਾ ਹੀ ਆ।
ਸਤਿ ਸ਼੍ਰੀ ਅਕਾਲ, on air ਦੇਖ ਰਹੇ ਤਮਾਮ ਦਰਸ਼ਕਾਂ ਦਾ ਮੈਂ ਪ੍ਰਕਾਸ਼ ਸ਼ਰਮਾ ਸਵਾਗਤ ਕਰਦਾ ਤੇ ਅ, ਮੁੱਖ ਮੰਤਰੀ ਮਾਨ ਸਾਹਿਬ ਨੇ ਖੰਨਾ ਰੈਲੀ ਦੇ ਦੌਰਾਨ ਘਰ ਘਰ ਜਾ ਕੇ ਅ, ਕਹਿ ਲਈਏ ਵੀ ਲੋੜਵੰਦ ਪਰਿਵਾਰਾਂ ਦੀ ਰੂਹ ਖੁਸ਼ ਕਰਤੀ ਸੀ ਤੇ ਉਹਨਾਂ ਨੂੰ ਘਰ ਘਰ ਰਾਸ਼ਨ ਵੰਡ ਕੇ ਉਹਨਾਂ ਦੀ ਇੱਕ ਵੱਡੀ ਮੁਸੀਬਤ ਦਾ ਜਿਹੜਾ ਹੱਲ ਲੱਭ ਲਿਆ। ਮੁੱਖ ਮੰਤਰੀ ਸਾਹਿਬ ਨੇ ਇਹ ਵੀ ਬਿਆਨ ਦਿੱਤਾ ਸੀ ਕਿ ਹੁਣ ਤੋਂ ਅ, ਅੱਜ ਤੋਂ ਅਸੀਂ ਰਾਸ਼ਨ ਘਰ ਘਰ ਵੰਡਣ ਦੀ ਸ਼ੁਰੂਆਤ ਕਰਦੇ ਹਾਂ ਤੇ ਨਾਲ ਦੀ ਨਾਲ ਉਹਨਾਂ ਕਿਹਾ ਸੀ, ਆਪਣੇ ਅਧਿਕਾਰੀਆਂ ਨੂੰ ਹਦਾਇਤਾਂ ਵੀ ਕੀਤੀਆਂ ਸੀ, ਡਿਪੂ ਹੋਲਡਰਾਂ ਨੂੰ ਜਾਂ ਜਿਨ੍ਹਾਂ ਕੋਲੇ ਮਾਰਕਫੈਡ ਵਾਲਿਆਂ ਨੂੰ ਉਹਨਾਂ ਨੇ ਹਦਾਇਤਾਂ ਵੀ ਕੀਤੀਆਂ ਸੀ ਕਿ ਜਿਹੜਾ ਰਾਸ਼ਨ ਆ ਉਹ ਲੋੜਵੰਦ ਪਰਿਵਾਰਾਂ ਦੇ ਵਿੱਚ ਘਰ ਘਰ ਪਹੁੰਚਦਾ ਹੋਣਾ ਚਾਹੀਦਾ। ਖੁਦ ਮੁੱਖ ਮੰਤਰੀ ਮਾਨ ਸਾਹਿਬ ਨੇ ਅਰਵਿੰਦ ਕੇਜਰੀਵਾਲ ਸਾਹਿਬ ਦੇ ਨਾਲ ਇਹ ਜਿਹੜੀ ਸ਼ੁਰੂਆਤ ਕੀਤੀ ਸੀ। ਇਸ ਵੇਲੇ ਖੜੇ ਆ ਜੀ ਅ, ਬਲਾਕ ਅਹਿਮਦਗੜ੍ਹ, ਜ਼ਿਲ੍ਹਾ ਮਲੇਰਕੋਟਲਾ ਦੇ ਪਿੰਡ ਕੁੱਪ ਕਲਾਂ ਦੇ ਵਿੱਚ, ਜਿੱਥੇ ਗੈਰ ਸੰਵਿਧਾਨਿਕ ਤਰੀਕੇ ਦੇ ਨਾਲ ਹੈ ਜਿਹੜਾ ਅ, ਰਾਸ਼ਨ ਵੰਡਿਆ ਜਾ ਰਿਹਾ ਸੀ ਤੇ ਜਿੱਥੇ ਅ, ਸਾਡੇ ਵੱਲੋਂ ਪਹੁੰਚਣ ਤੇ ਸਾਨੂੰ ਕਾਲਾਂ ਆਈਆਂ ਨੇ ਅ, ਲੋਕਾਂ ਦੀਆਂ ਵੀ ਇੱਥੇ ਗੈਰ ਸੰਵਿਧਾਨਿਕ ਤੌਰ ਤੇ ਹੈ ਜਿਹੜਾ ਰਾਸ਼ਨ ਵੰਡਿਆ ਜਾ ਰਿਹਾ ਤੇ ਅਸੀਂ ਜਦੋਂ ਇੱਥੇ ਪਹੁੰਚੇ ਤਾਂ ਸਾਡੇ ਨਾਲ ਵੀ ਜਿਹੜੀ ਬਦਤਮੀਜ਼ੀ ਕੀਤੀ ਗਈ ਤੇ ਅ, ਸਾਡਾ ਕੈਮਰਾ ਵੀ ਖੋਇਆ ਗਿਆ ਤੇ ਹੋਰ ਪਤਾ ਨਹੀਂ ਕੀ ਕੀ ਅ, ਕਿਹਾ ਗਿਆ ਵੀ ਬਾਕੀ ਅ, ਤੁਹਾਨੂੰ ਲੋਕਾਂ ਦੇ ਮੂੰਹ ਤੋਂ ਅਸੀਂ ਪੁਛਾਵਾਂਗੇ। ਬਾਈ ਜੀ, ਇੱਕ ਅ, ਗੱਲ ਹੋਈ ਸੀ, ਕਹਿੰਦੇ ਵੀ ਅ, ਜੇ ਕੈਮਰਾ ਨਾ ਚੱਲਦਾ ਹੁੰਦਾ ਤਾਂ ਅਸੀਂ
ਜੇ ਕਹਿੰਦੇ ਕੈਮਰਾ ਨਾ ਚੱਲਦਾ ਹੁੰਦਾ ਤਾਂ ਇੱਥੇ ਬਹੁਤ ਕੁਝ ਹੋ ਜਾਣਾ ਸੀ।
ਤੇ ਮਤਲਬ ਗੁੰਡਾਗਰਦੀ ਜੀ।
ਗੁੰਡਾਗਰਦੀ ਹੋਣੀ ਸੀ, ਬਿਲਕੁਲ ਗੁੰਡਾਗਰਦੀ ਹੋਣੀ ਸੀ।
ਜੀ।
ਇਹ ਧੱਕਾ ਹੋ ਰਿਹਾ, ਪ੍ਰੈਸ ਰਿਪੋਰਟਰ ਨਾਲ ਧੱਕਾ ਹੋ ਰਿਹਾ, ਪ੍ਰੈਸ ਰਿਪੋਰਟਰ ਦਾ ਕੈਮਰਾ ਖੋਇਆ ਜਾ ਰਿਹਾ, ਇਹ ਤੋਂ ਵੱਡੀ ਗੁੰਡਾਗਰਦੀ ਕੀ ਹੋਊਗੀ? ਮਾਨ ਸਾਹਿਬ ਦੇ ਆਰਡਰ ਸੀ ਕਿ ਘਰ ਘਰ ਜਾ ਕੇ ਰਾਸ਼ਨ ਵੰਡਿਆ ਜਾਣਾ ਚਾਹੀਦਾ। ਉਹ ਕਹਿੰਦੇ ਨੇ ਜੀ ਅਸੀਂ ਇੱਥੇ ਬੈਠ ਕੇ ਵੰਡਾਂਗੇ ਰਾਸ਼ਨ ਤੇ ਜਾਣ ਪਛਾਣ ਵਾਲਿਆਂ ਨੂੰ ਰਾਸ਼ਨ ਦੇਵਾਂਗੇ। ਔਰ ਇੱਥੇ ਬੈਠ ਕੇ ਗੱਲ ਸਭ ਤੋਂ ਵੱਡੀ ਗੱਲ ਜਦੋਂ ਉਹਨੇ ਬੋਲੀ ਆ ਕਿ ਅਸੀਂ ਗੱਡੀ ਦੀ ਐਵਰੇਜ ਕਰਕੇ, ਜਿਹੜੀ ਗੱਡੀ ਦੀ ਐਵਰੇਜ ਕਰਨ ਕਰਕੇ ਅਸੀਂ ਇੱਥੇ ਬੈਠ ਕੇ ਰਾਸ਼ਨ ਵੰਡ ਰਹੇ ਹਾਂ।
ਜੀ,
ਜੇ ਇਹਨਾਂ ਨੇ ਗੱਡੀ ਦੀ ਐਵਰੇਜ ਹੀ ਦੇਖਣੀ ਹੈ ਤਾਂ ਇੱਥੇ ਬੈਠ ਕੇ ਰਾਸ਼ਨ ਕਿਉਂ ਵੰਡ ਰਹੇ ਨੇ ਜੀ? ਕਿਉਂ ਵੰਡ ਰਹੇ ਨੇ? ਤਾਂ ਡਿਪੂ ਹੋਲਡਰ ਪਹਿਲਾਂ ਰਾਸ਼ਨ ਵੰਡਦੇ ਸੀ, ਤਾਂ ਡਿਪੂ ਹੋਲਡਰ ਤੋਂ ਹੀ ਬਣਾਇਆ ਜਾ ਰਹਿਣਾ ਚਾਹੀਦਾ ਸੀ।
ਮੈਂ ਗੁਰਜੀਤ ਸਿੰਘ, ਜ਼ਿਲ੍ਹਾ ਮਲੇਰਕੋਟਲਾ ਤੋਂ ਪ੍ਰਧਾਨ ਆ ਜੀ ਜ਼ਿਲ੍ਹੇ ਦਾ ਤੇ ਸਾਡਾ ਇਹ ਤਹਿਸੀਲ ਅਹਿਮਦਗੜ੍ਹ ਦਾ ਪਿੰਡ ਆ ਕੁੱਪ ਕਲਾਂ ਸਾਨੂੰ ਪਤਾ ਲੱਗਿਆ ਕਿਉਂਕਿ ਸਾਡੇ ਡਿਪੂ ਹੋਲਡਰ ਨੂੰ ਲੋਕਾਂ ਨੇ ਇੰਨਾ ਪਰੇਸ਼ਾਨ ਕਰਤਾ ਫੋਨ ਕਰ ਕਰਕੇ ਵੀ ਇਦਾਂ ਉੱਥੇ ਆਹ ਵੰਡੀ ਜਾ ਰਿਹਾ ਰਾਸ਼ਨ, ਇੱਕ ਥਾਂ ਵੰਡ ਰਿਹਾ।
ਜੀ। ਜੀ।
ਉਹਨਾਂ ਨੇ ਸਾਨੂੰ ਫੋਨ ਗਾਹਾਂ ਕਰਿਆ ਤਾਂ ਅਸੀਂ ਜਦੋਂ ਉੱਥੇ ਆ ਕੇ ਦੇਖਿਆ ਤਾਂ ਬਹੁਤ ਲੰਮੀਆਂ ਲਾਈਨਾਂ ਲੱਗੀਆਂ ਹੋਈਆਂ ਸੀ।
ਤਾਂ ਉਹ ਦੇਖਿਆ ਵੀ ਅਸੀਂ ਕਿ ਚੀਜ਼ ਕੀ ਆ ਇਹ। ਜਦ ਜਾ ਕੇ ਅੰਦਰ ਪਤਾ ਕਰਿਆ ਤਾਂ ਕਹਿੰਦੇ ਜੀ ਇੱਥੇ ਤਾਂ ਕਣਕ ਆਟਾ ਵਗੈਰਾ ਵੰਡਿਆ ਜਾ ਰਿਹਾ।
ਅੱਜ ਜਦੋਂ ਤੁਸੀਂ ਆਏ ਸੀ ਜੀ, ਅ, ਆ ਆ ਕੇ ਤੁਹਾਡੇ ਗੇਟ ਵੀ ਲੱਗਿਆ ਹੋਇਆ ਸੀ, ਤੁਸੀਂ ਖੁਲਵਾਇਆ ਜੀ?
ਬਿਲਕੁਲ, ਹਾਂ, ਗੇਟ ਅੰਦਰੋਂ ਕੁੰਡੀ ਲੱਗੀ ਹੋਈ ਸੀ ਤੇ ਅਸੀਂ ਬਹੁਤ ਖੜਕਾਉਣ ਤੋਂ ਬਾਅਦ ਫਿਰ ਖੋਲਿਆ ਗਿਆ।
ਅੰਦਰੋਂ ਕੁੰਡੀ ਮਾਰਨ ਦਾ ਮਤਲਬ ਬਣਦਾ ਜੀ ਕੋਈ ਅਧਿਕਾਰੀਆਂ ਦਾ?
ਤਾਂ ਅਸੀਂ ਜਦ ਅੰਦਰ ਜਾ ਕੇ ਦੇਖਿਆ, ਅਸੀਂ ਪੁੱਛਿਆ ਵੀ ਵੀਰੇ ਤੁਸੀਂ ਕੀ ਕਰ ਰਹੇ ਹੋ, ਕਿ ਤੁਹਾਨੂੰ ਜੋ ਮੁੱਖ ਮੰਤਰੀ ਸਾਹਿਬ ਦੀ ਹਦਾਇਤ ਆ ਘਰ ਘਰ ਜਾਣ ਦੀ ਆ, ਵੀ ਤੁਸੀਂ ਘਰ ਘਰ ਜਾ ਕੇ ਕਿਉਂ ਨਹੀਂ ਵੰਡ ਰਹੇ?
ਜੀ,
ਆਹ ਤਾਂ ਜੋ ਕੰਮ ਹੋ ਰਿਹਾ ਸੀ ਇਹ ਤੇ ਇੱਕ ਡਿਪੂਆਂ 'ਤੇ ਹੋ ਰਿਹਾ ਸੀ।
ਜੀ ਜੀ
ਡਿਪੂ ਹੋਲਡਰ ਉਸ ਪਿੰਡ ਦਾ ਵਸਨੀਕ ਆ, ਤੁਸੀਂ ਉਹਦੇ ਕੋਲ ਸਵੇਰੇ ਜਾਵੋ, ਸ਼ਾਮ ਜਾਓ, ਰਾਤ ਜਾਓ, ਦਸ ਦਿਨਾਂ ਬਾਅਦ ਜਾਂਦੇ ਹੋ, ਪੰਦਰਾਂ ਦਿਨਾਂ ਬਾਅਦ ਰਾਸ਼ਨ ਮਿਲਦਾ। ਇਹ ਇੱਕ ਬੰਦੇ ਬਾਹਰੋਂ ਆ ਕੇ ਪ੍ਰਾਈਵੇਟ ਬੰਦੇ ਨੇ। ਔਰ ਇੱਕ ਵੱਡੀ ਗੱਲ ਦਾ ਇਹ ਵੀ ਪਤਾ ਲੱਗਿਆ ਵੀ ਇਹ ਬੰਦੇ ਨੇ ਜਿਹੜੇ ਇਹਨਾਂ ਦੇ ਨਾਂ ਤੇ ਲਾਇਸੈਂਸ ਨਹੀਂ ਬਣਿਆ ਹੈਗਾ।
ਜੀ।
ਜਿਹੜੇ ਬੰਦੇ ਨੇ ਲਾਇਸੈਂਸ ਉਹ ਆਪ।
ਹਾਂ, ਉਹ ਜਿਨ੍ਹਾਂ ਦੇ ਨਾਂ ਤੇ ਲਾਇਸੈਂਸ ਆ ਉਹ ਬੰਦੇ ਇੱਥੇ ਆਪ ਹੈ ਨਹੀਂ, ਇਹ ਬੰਦੇ ਗਾਹਾਂ ਪ੍ਰਾਈਵੇਟ ਰੱਖੇ ਹੋਏ ਨੇ, ਗਾਹਾਂ ਉਹਨਾਂ ਤੋਂ ਵੰਡਾ ਰਹੇ ਨੇ।
ਵੰਡ ਸਕਦੇ ਜੀ ਏਦਾਂ ਇਹ ਫਿਰ?
ਨਹੀਂ, ਬਿਲਕੁਲ ਨਹੀਂ ਜੀ। ਅਸੀਂ ਸਾਡੇ ਨਾਂ ਤੇ ਲਾਇਸੈਂਸ ਬਣੇ ਨੇ ਤੇ ਅਸੀਂ ਸਾਡਾ ਹੀ ਅੰਗੂਠਾ ਲੱਗ ਰਿਹਾ ਮਸ਼ੀਨ ਦੇ ਉੱਤੇ ਤੇ ਅਸੀਂ ਪਰਚੀ ਕੱਢਦੇ ਹਾਂ।
ਹਾਂਜੀ। ਤੁਹਾਡੇ ਆਉਂਦਿਆਂ ਆਉਂਦਿਆਂ ਇੱਕ ਘਟਨਾ ਵੀ ਵਾਪਰੀ ਸੀ ਜੀ, ਜਦੋਂ ਅਸੀਂ ਕਵਰੇਜ ਕਰਨ ਦੀ ਕੋਸ਼ਿਸ਼ ਕੀਤੀ ਤੇ ਅ, ਕਹਿੰਦੇ ਗਰਮਾ ਗਰਮੀ ਵੀ ਬਹੁਤ ਹੋ ਗਈ, ਪੱਤਰਕਾਰ ਦਾ ਕੈਮਰਾ ਵੀ ਖੋਇਆ ਗਿਆ ਜੀ।
ਬਿਲਕੁਲ ਜੀ, ਜਦੋਂ ਹਾਂਜੀ ਜਦੋਂ ਅਸੀਂ ਆਏ ਹਾਂ ਤਾਂ ਪੱਤਰਕਾਰ ਸਾਹਿਬ ਦਾ ਕੈਮਰਾ ਖੋਇਆ ਹੋਇਆ ਸੀ, ਉਹ ਅਸੀਂ ਆਪ ਦਵਾਇਆ ਕੇ।
ਇਹ ਗੱਲ ਅ, ਜਾਇਜ਼ ਮੰਨਦੇ ਜੀ ਸੰਵਿਧਾਨਕ ਤੌਰ ਤੇ? ਜੀ।
ਅਸੀਂ ਕਾਫੀ ਜਾਣੇ ਸੀ, ਅਸੀਂ ਕਿਹਾ ਵੀ ਤੂੰ ਕੈਮਰਾ ਨਹੀਂ ਖੋ ਸਕਦਾ ਪੱਤਰਕਾਰ ਦਾ, ਇਹ ਇੱਕ ਸਾਵੇਂ ਮਤਲਬ ਇਹਨਾਂ ਦਾ ਡਿਊਟੀ ਇੱਕ ਕਿਸਮ ਦੀ, ਇਹ ਸੇਵਾ ਹੀ ਇਹਨਾਂ ਦੀ ਵੀ ਇੱਕ ਕਿਸਮ ਦੀ, ਇਹ ਕਵਰੇਜ ਕਰ ਸਕਦੇ ਨੇ ਜਿੱਥੇ ਮਰਜ਼ੀ ਕਵਰ ਕਰ, ਕੋਈ ਐਮ ਐਲ ਏ ਆ, ਕੋਈ ਐਮ ਪੀ ਆ, ਜੋ ਵੀ ਮਰਜ਼ੀ ਆ, ਆਮ ਜਨਤਾ ਹਰੇਕ ਦੀ ਕਵਰੇਜ ਕਰ ਸਕਦੇ ਨੇ।
ਜੀ, ਜੀ।
ਪਰ ਇਹਨਾਂ ਦੀ ਇਹ ਜੋ ਹਰਕਤ ਆ ਇਹ ਠੀਕ ਨਹੀਂ ਲੱਗੀ ਹੈਗੀ ਸਾਨੂੰ ਵੀ।
ਲੱਗਦਾ ਜੀ ਇਹਨਾਂ ਦੇ ਉੱਤੇ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਹੈ ਜੀ, ਕਿਉਂਕਿ ਸਾਡੀ ਡਿਊਟੀ ਦੇ ਵਿੱਚ ਵਿਘਨ ਪਾਇਆ।
ਬਿਲਕੁਲ
ਅਸੀਂ ਪਿਆਰ ਨਾਲ ਗੱਲ ਕਰ ਰਹੇ ਹਾਂ ਤਾਂ ਕਹਿੰਦੇ ਹੁੰਦੇ ਆ ਵੀ ਜੀ ਕਹੋ ਜੀ ਕਹਾਓ, ਤੇ ਅਸੀਂ ਤਾਂ ਜੀ ਕਰਕੇ ਗੱਲ ਕੀਤੀ ਆ, ਪਰ ਅੱਗਿਓਂ ਕਹਿੰਦੇ ਵੀ ਅਸੀਂ ਗਰਮ ਬਹੁਤ ਆ ਜੀ।
ਬਿਲਕੁਲ ਜੀ, ਬਿਲਕੁਲ। ਹਾਂਜੀ ਹਾਂ, ਇਹ ਗੱਲ ਤਾਂ ਉਹ ਚਲੋ ਕਹਿ ਰਹੇ ਨੇ ਜੋ ਵੀ ਹੈਗੇ ਨੇ ਮ- ਮੁਲਾਜ਼ਮ ਮਾਰਕਫੈਡ ਦੇ ਰੱਖੇ ਹੋਏ ਨੇ, ਪਰ ਇਹ ਉਹਨਾਂ ਦੀ ਦੇਖੋ ਗਲਤੀ ਹੈ, ਕੈਮਰਾ ਨਹੀਂ ਉਹਨਾਂ ਨੂੰ ਫੜਨਾ ਚਾਹੀਦਾ।
ਜੀ। ਤੇ ਅ, ਤੁਸੀਂ ਕੀ ਕਹੋਗੇ ਜੀ ਇਸ ਵਿਸ਼ੇ ਦੇ ਉੱਤੇ?
ਜਦੋਂ ਅਸੀਂ ਆਏ ਹਾਂ, ਇੱਥੇ ਪਹੁੰਚੇ ਹਾਂ ਤੇ ਉੱਥੇ ਜਾ ਕੇ ਕਾਫੀ ਮਤਲਬ ਹਾਲਾਤ ਖਰਾਬ ਹੋਏ ਸੀ ਅੰਦਰ।
ਹਾਂਜੀ, ਆਪਣਾ ਨਾਮ ਜ਼ਰੂਰ ਦੱਸ ਦਿਓ ਜੀ।
ਮੇਰਾ ਮੈਂ ਬੌਬੀ, ਰਹੀੜਾ ਪਿੰਡ ਆ ਮੇਰਾ, ਟੀਪੂ ਹੋਲਡਰ ਆ ਜੀ।
ਜੀ।
ਤੇ ਉਹ ਤੋਂ ਬਾਅਦ ਵਿੱਚ ਜਦੋਂ ਅਸੀਂ ਇੱਥੇ ਪਹੁੰਚੇ ਹਾਂ ਤਾਂ ਤਕਰੀਬਨ ਜਿਹੜੇ ਪ੍ਰਾਈਵੇਟ ਨੁਮਾਇੰਦੇ ਇਹ ਰਾਸ਼ਨ ਵੰਡ ਰਹੇ ਸੀ ਤਾਂ ਉਹਨਾਂ ਦੇ ਬੋਲ ਸੀ ਇੱਕ ਇੱਥੇ ਕਿ ਅਗਰ ਕੈਮਰਾ ਨਾ ਹੁੰਦਾ, ਵੀਡੀਓ ਨਾ ਰਿਕਾਰਡਿੰਗ ਹੁੰਦੀ ਤਾਂ ਇੱਥੇ ਕੁਝ ਹੋਰ ਹੋ ਜਾਣਾ ਸੀ।
ਜੀ।
ਇਹਦਾ ਮਤਲਬ ਕਿ ਉਹ ਧਮਕੀ ਦੇ ਕੇ ਧੱਕੇਸ਼ਾਹੀ ਦੇ ਨਾਲ ਰਾਸ਼ਨ ਵੰਡ ਰਹੇ ਨੇ ਇਹ।
ਜੀ। ਜੀ।
ਜਿਹੜੀ ਇਹ ਮਤਲਬ ਕਿ ਮਾਨ ਸਾਹਿਬ ਨੇ ਆਪਣੇ ਮੁੱਖ ਮੰਤਰੀ ਪੰਜਾਬ ਜੀ ਦੇ ਹੁਕਮਾਂ ਦੀ ਉਲੰਘਣਾ ਕੀਤੀ ਜਾ ਰਹੀ ਆ। ਇੱਕ ਥਾਵੇਂ ਬੈਠ ਕੇ ਪਰਚੀਆਂ ਕੱਟੀਆਂ ਜਾ ਰਹੀਆਂ ਨੇ, ਇੱਥੇ ਇੱਕ ਥਾਵੇਂ ਬੈਠ ਕੇ ਹੀ ਰਾਸ਼ਨ ਵੰਡਿਆ ਜਾ ਰਿਹਾ।
ਜੀ।
ਪ੍ਰਾਈਵੇਟ ਨੁਮਾਇੰਦੇ ਨੇ ਇਹ ਜਿਨ੍ਹਾਂ ਨੂੰ ਠੇਕੇਦਾਰ ਨੇ ਰੱਖਿਆ ਹੋਇਆ, ਔਰ ਇਹ ਬੋਲ ਰਹੇ ਨੇ ਕਿ ਅਸੀਂ ਆਪਣੇ ਜਾਣ ਪਛਾਣ ਵਾਲਿਆਂ ਦੇ ਰਾਸ਼ਨ ਦੇ ਰਹੇ ਹਾਂ ਇੱਥੇ ਬੁਲਾ ਕੇ ਸਿਰਫ ਜਿਨ੍ਹਾਂ ਦੇ, ਔਰ ਉਹ ਬੰਦੇ ਜਾਣਦੇ ਤੱਕ ਨਹੀਂ ਹੈਗੇ ਕਿਸੇ ਨੂੰ ਪਿੰਡ ਵਾਲੇ ਨੂੰ।
ਜੀ। ਜੀ।
ਉਹ ਕਹਿੰਦੇ ਨੇ ਅਸੀਂ ਜਾਣ ਪਛਾਣ ਵਾਲਿਆਂ ਨੂੰ ਰਾਸ਼ਨ ਦੇ ਰਹੇ ਹਾਂ ਇੱਥੇ ਆ ਕੇ।
ਜੀ।
ਗਲਤ ਗੱਲ ਆ ਇਹਨਾਂ ਦੀ ਖਾਤਰ ਇਹ। ਔਰ ਉਹਨਾਂ ਨੇ ਇੱਕ ਧਮਕੀ ਦਿੱਤੀ ਸੀ ਕਿ ਅਗਰ ਕੈਮਰਾ ਨਾ ਖੋਇਆ ਜਾਂਦਾ ਤਾਂ ਇੱਥੇ ਕੁਝ ਹੋਰ ਹੋ ਜਾਂਦਾ। ਇਹ ਤਾਂ ਮਤਲਬ ਕਿ ਸ਼ਰੇਆਮ ਪ੍ਰੈਸ ਰਿਪੋਰਟਰਾਂ ਨੂੰ ਇਹ ਧਮਕੀਆਂ ਦਿੱਤੀਆਂ ਜਾ ਰਹੀਆਂ ਨੇ ਜੀ, ਗੁੰਡਾਗਰਦੀ ਦੇ
ਜੀ।
ਗੁੰਡਾਗਰਦੀ ਕਰ ਰਹੇ ਨੇ।
ਗੁੰਡਾਗਰਦੀ ਦੇ ਆਧਾਰ ਤੇ ਰਾਸ਼ਨ ਵੰਡਿਆ ਜਾ ਰਿਹਾ ਇਹ, ਨਾ ਕਿ ਅਹ ਮੁੱਖ ਮੰਤਰੀ ਦੇ ਮਤਲਬ ਜਿਹੜਾ ਹੈਗਾ
ਸਰਾਸਰ ਧੱਕਾ ਜੀ ਸਾਡੇ ਨਾਲ ਹੈ।
ਕੀ ਕੀ ਹੁਣ ਮਾਨ ਸਾਹਿਬ ਨੂੰ ਇਹਨਾਂ ਦੇ ਉੱਤੇ ਕਾਰਵਾਈ ਕਰਨੀ ਬਣਦੀ ਹੈ ਜੀ?
ਹੁਕਮਾਂ ਦੇ ਅਨੁਸਾਰ ਵੰਡਿਆ ਜਾ ਰਿਹਾ। ਬਿਲਕੁਲ ਜੀ, ਇਹਨਾਂ ਤੇ ਬਿਲਕੁਲ ਜੀ, ਇਹਨਾਂ ਤੇ ਪਰਚਾ ਹੋਣਾ ਚਾਹੀਦਾ ਇਹਨਾਂ ਤੇ ਚੀਜ਼ ਦਾ ਤਾਂ।
ਬਿਲਕੁਲ, ਜੋ ਬਣਦੀ ਕਾਰਵਾਈ ਕੀਤੀ ਜਾਵੇ।
ਜਿਹੜਾ ਕੈ- ਇੱਕ ਪ੍ਰੈਸ ਰਿਪੋਰਟਰ ਦਾ ਮਤਲਬ ਕੈਮਰਾ ਖੋਇਆ ਜਾ ਰਿਹਾ ਤੇ ਪ੍ਰੈਸ ਰਿਪੋਰਟਰ ਨਾਲ ਇੰਨੀ ਬਦਤਮੀਜ਼ੀ ਕਰ ਰਹੇ ਤੇ ਆਮ ਜਨਤਾ ਨਾਲ ਕੀ ਕਰਨਗੇ ਜੀ?
ਤੇ ਅ, ਤੁਸੀਂ ਦੇਖ ਸਕਦੇ ਹੋ ਕਿ ਅ, ਇਹ ਡਿਪੂ ਹੋਲਡਰ ਜਿਨ੍ਹਾਂ ਦਾ ਕਹਿਣਾ ਹੈ ਵੀ ਅ, ਇੱਥੇ ਗੁੰਡਾਗਰਦੀ ਦੇ ਨਾਲ ਸਰੇਆਮ ਜਿਹੜਾ ਰਾਸ਼ਨ ਵੰਡਿਆ ਜਾ ਰਿਹਾ ਹੈ ਤੇ ਅ, ਪੱਤਰਕਾਰਾਂ ਦਾ ਜਿਹੜਾ ਕੈਮਰਾ ਖੋਹਣ ਦੀ ਗੱਲ ਨੂੰ ਵੀ ਅ, ਨਿੰਦਿਆ ਜਾਂਦਾ ਹੈ। ਤੇ ਮੁੱਖ ਮੰਤਰੀ ਸਾਹਿਬ, ਅ, ਜੇਕਰ ਇਹੀ ਹਾਲਾਤ ਰਹੇ ਤਾਂ ਫਿਰ ਕੁਝ ਬਾਹਲੇ ਵਧੀਆ ਨਹੀਂ ਹੋਣੇ ਲੋਕਾਂ ਦੇ ਲਈ, ਕਿਉਂਕਿ ਜੇਕਰ ਇਦਾਂ ਗੁੰਡਾਗਰਦੀ ਦੇ ਨਾਲ ਅ, ਰਾਸ਼ਨ ਵੰਡਿਆ ਜਾਣਾ ਤਾਂ ਉਹ ਕੁਝ ਅ, ਬਾਹਲਾ ਚੰਗੇ ਸੰਕੇਤ ਨਹੀਂ ਦਿੰਦੇ ਲੋਕਾਂ ਦੇ ਲਈ। ਤੇ ਅ, ਆਉਣ ਵਾਲੇ ਸਮੇਂ ਦੇ ਵਿੱਚ ਹੁਣ ਮਾਨ ਸਾਹਿਬ ਵੱਲੋਂ ਦੇਖਾਂਗੇ ਕਿ ਇਹਨਾਂ ਦੇ ਵਿਰੁੱਧ ਕੀ ਕਾਰਵਾਈ ਕੀਤੀ ਜਾਂਦੀ ਹੈ, ਕੀ ਅ, ਅਧਿਕਾਰੀਆਂ ਨੂੰ ਮੁਅੱਤਲ ਕੀਤਾ ਜਾਂਦਾ ਜਾਂ ਉਹਨਾਂ ਦੇ ਉੱਤੇ ਬਣਦੀ ਕੋਈ ਕਾਰਵਾਈ ਕੀਤੀ ਜਾਂਦੀ ਹੈ।